Shiromani Akali Dal ਵੀ ਜਿਹੜੀ ਗਿਰਾਵਟ ਆਈ ਆ, shiromani akali Dal ਆਕਾਸ਼ ਤੇ ਹੁੰਦਾ ਸੀ, ਅੱਜ ਧਰਤੀ ਤੇ ਕਿਉਂ ਡਿੱਗ ਪਿਆ? ਉਹ ਆਪ ਹੀ ਆਪਣੀ ਪਾਰਟੀ ਨੂੰ ਖਿੰਡਾਉਣ ਦੇ ਰਾਹ ਤੇ Sukhbir Singh Badal ਹੋਣੀ ਚੱਲੇ ਹੋਏ ਨੇ। ਜਿਸ ਕੈਂਡੀਡੇਟ ਦੀ ਸਪੋਰਟ ਜਲੰਧਰ ਉਪ ਚੋਣ 'ਚ ਕੀਤੀ ਆ Sukhbir Singh Badal ਨੇ, ਕੇਵਲ 732 ਵੋਟਾਂ ਮਿਲੀਆਂ। ਬੀਐਸਪੀ ਦੀ ਸਪੋਰਟ, ਬੀਐਸਪੀ ਦਾ ਉਮੀਦਵਾਰ ਹੋਵੇ ਤੇ ਸਪੋਰਟ Sukhbir Singh Badal ਦੀ ਹੋਵੇ, ਉਹਦੇ ਸਾਰੇ ਜਥੇਦਾਰਾਂ ਨੇ ਉੱਥੇ ਜ਼ੋਰ ਲਾਇਆ ਹੋਵੇ ਤੇ ਵੋਟਾਂ 732 ਪਈਆਂ ਹੋਣ, ਮਤਲਬ ਇਹ ਤੋਂ ਮਤਲਬ ਨੀਵੀਂ ਪੱਧਰ ਕੀ ਹੋ ਸਕਦੀ ਹੈ ਪਾਰਟੀ ਦੀ?
ਤੁਸੀਂ ਕਿਹਾ ਕਿ Akali Dal ਅਰਸ਼ ਤੋਂ ਫਰਸ਼ ਤੇ ਆ ਗਿਆ, ਪਰ ਜਿਹੜੇ ਹਿਸਾਬ ਨਾਲ Akali Dal ਦਾ ਡਾਊਨਫਾਲ ਚੱਲ ਰਿਹਾ, ਤੁਹਾਨੂੰ ਨਹੀਂ ਲੱਗਦਾ ਇਹ ਫਰਸ਼ ਤੇ ਵੀ ਨਹੀਂ ਰਹਿਣਾ ਤਾਂ ਧਰਤੀ 'ਚ ਚੱਲ ਜੂਗਾ?
ਇਹ ਧਰਤੀ ਜਾਣ ਵਾਲੀ ਗੱਲ ਹੋ ਗਈ। ਹੁਣ 732 ਵੋਟਾਂ ਮਿਲਣੀਆਂ, ਧਰਤੀ ਜਾਣ ਵਾਲੀ ਗੱਲ ਆ, ਇਹ ਤੋਂ ਵੱਡੀ ਫਿਰ ਹੋਰ ਨਿਸ਼ਾਨੀ ਕੀ ਹੋ ਸਕਦੀ ਆ?
ਹੂੰ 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 ਹੂੰ
ਬੀਐਸਪੀ ਜਦੋਂ ਇਕੱਲੀ ਲੜੀ ਜਲੰਧਰ ਵੈਸਟ ਤੋਂ, ਉਦੋਂ 1960 ਵੋਟਾਂ ਲਈ ਤੇ ਹੁਣ Sukhbir Singh Badal ਦੀ ਸਪੋਰਟ ਦੇ ਨਾਲ 1960 ਤੋਂ ਘੱਟ ਕੇ 732 ਰਹਿ ਗਈਆਂ, ਤੇ ਫਿਰ ਧਰਤੀ ਦੇ ਹੇਠਾਂ ਜਾਣ ਵਾਲੀ ਗੱਲ ਹੋ ਗਈ।
ਹੂੰ ਪਰ ਤੁਸੀਂ ਕਹਿੰਦੇ ਹੋ ਕਿ ਸੁਖਬੀਰ ਬਾਦਲ ਨੇ ਬਸਪਾ ਦਾ ਵੀ ਬੇੜਾ ਬਿਠਾਤਾ, ਉਹਨਾਂ ਲਈ ਵੀ ਮਾੜੇ ਸਿੱਧ ਹੋਏ।
ਮੈਂ ਨਹੀਂ ਕਹਿੰਦਾ, ਬੱਸ ਵਾਲੇ ਕਹਿ ਰਹੇ ਨੇ ਤਾਂ ਵੀ ਸਾਡਾ ਤਾਂ ਨੁਕਸਾਨ ਇਹਨਾਂ ਨੇ ਕਰਤਾ। ਦੇਖੋ ਨਾ ਕਿੱਡੀ ਹਾਲਤ ਆ, ਕਿੱਡੀ ਤਰਾਸਦੀ ਆ। ਪਹਿਲੀ ਗੱਲ ਤਾਂ ਬੀਐਸਪੀ ਨੇ ਕਿਹਾ ਵੀ ਅਸੀਂ ਇਹਨਾਂ ਦੀ ਸਪੋਰਟ ਹੀ ਨਹੀਂ ਸੀ ਮੰਗੀ, ਇਹਨਾਂ ਨੇ ਐਵੇਂ ਦੇਤੀ ਬਿਨਾਂ ਮੰਗੇ ਹੀ।
ਵਡਾਲਾ ਸਾਹਿਬ ਇਹ ਗੱਲ ਕਹਿੰਦੇ ਨੇ, ਕਹਿੰਦੇ ਵੀ ਸੁਖਬੀਰ ਬਾਦਲ ਅਕਾਲ ਤਖਤ ਸਾਹਿਬ ਵੱਲ ਮੂੰਹ ਕਰਕੇ ਰਾਜੀ ਨਹੀਂ ਹੈਗੇ, ਕਹਿੰਦੇ ਉੱਥੇ ਜਾ ਕੇ ਮੁਆਫੀ ਮੰਗਣੀ ਤਾਂ ਦੂਰ ਦੀ ਗੱਲ, ਕਹਿੰਦੇ ਸਾਨੂੰ 2 ਸਾਲ ਹੋ ਗਏ ਕਹਿੰਦਿਆਂ ਨੂੰ ਮੀਟਿੰਗਸ ਦੇ ਵਿੱਚ ਇਹ ਗੱਲਾਂ ਹੋਈਆਂ ਨੇ।
ਬਹੁਤ ਵਾਰੀ ਹੋਈਆਂ, ਅਨੇਕਾਂ ਵਾਰੀ ਹੋਈਆਂ,
ਮੀਟਿੰਗ ਦੇ ਵਿੱਚ ਕਿਸੇ 'ਚ ਇਹ ਹੋਇਆ ਸੀ ਕਿ ਸਾਰਿਆਂ ਨੇ ਹੱਥ ਖੜੇ ਕੀਤੇ ਕਿ ਹਾਂ ਅਕਾਲ ਤਖਤ ਸਾਹਿਬ ਜਾਵਾਂਗੇ, ਸੁਖਬੀਰ ਬਾਦਲ ਵੀ ਮੰਨੇ ਸੀ ਕਿ ਹਾਂ ਜਾਵਾਂਗੇ। ਵਡਾਲਾ ਸਾਹਿਬ ਕਹਿੰਦੇ ਬਾਅਦ ਦੇ ਵਿੱਚ ਮੁੱਕਰ ਗਏ, ਪਤਾ ਨਹੀਂ ਕਿਉਂ ਉਹਨਾਂ ਦੇ ਪੈਰ ਉਧਰ ਨੂੰ ਅੰਮ੍ਰਿਤਸਰ ਵੱਲ ਨੂੰ ਤੁਰਦੇ ਹੀ ਨਹੀਂ।
ਕਈ ਵਾਰ ਹੋਇਆ, ਇੱਕ ਵਾਰੀ ਥੋੜ੍ਹਾ, ਕਈ ਵਾਰ ਰਾਏ ਲੀਡਰਾਂ ਨੇ, ਵਰਕਰਾਂ ਨੇ ਦਿੱਤੀ ਆ, ਤੇ ਨਾਲੇ jhunda committee ਨੇ ਰਿਕਮੈਂਡ ਕੀਤਾ। ਗੱਲ ਤਾਂ ਇਹ ਆ, ਤਾਂ ਪੌੜਾ ਤਾਂ ਇੱਥੋਂ ਹੀ ਪਿਆ ਨਾ ਵੀ ਆਪਣੀ ਬਣਾਈ ਕਮੇਟੀ ਹੋਵੇ, ਉਹਦੀਆਂ ਸਿਫਾਰਸ਼ਾਂ ਆ ਗਈਆਂ ਹੋਣ ਸਾਹਮਣੇ, ਜਾ ਕੇ ਜ਼ਾਹਰ ਹੋ ਗਈਆਂ ਹੋਣ, ਫਿਰ ਤਾਂ ਪ੍ਰਵਾਨ ਕਰ ਲੈਣੀ ਚਾਹੀਦੀ।
ਫਿਰ ਝੁੰਦਾ ਸਾਹਿਬ ਕਿਉਂ ਚੁੱਪ ਨੇ? ਝੁੰਦਾ ਸਾਹਿਬ ਕਿਉਂ ਨਹੀਂ ਬੋਲ ਰਹੇ? ਝੁੰਦਾ ਸਾਹਿਬ ਕਿਉਂ ਨਹੀਂ ਕਹਿ ਰਹੇ?
ਇਹ ਤਾਂ ਉਹਨਾਂ ਤੇ ਡਿਪੈਂਡ ਕਰਦਾ ਕਿਉਂ ਨਹੀਂ ਬੋਲ। ਅੰਦਰੋਂ ਤਾਂ ਉਹ ਚਾਹੁੰਦੇ ਸੀ, ਪਰ ਬਾਹਰ ਬੰਦਾ ਨਹੀਂ ਕਹਿ ਸਕਦਾ, ਵੱਖਰੀ ਗੱਲ। ਤਿਆਗ ਦੀ ਭਾਵਨਾ ਨੂੰ ਲੋਕ ਪਸੰਦ ਕਰਦੇ ਨੇ ਵੀ ਜੇ ਲੋਕਾਂ ਦੇ ਨਾਲ ਤੁਸੀਂ ਜਿੱਦ ਕਰੋਗੇ ਤਾਂ ਲੋਕ ਵੀ ਫਿਰ ਜਿੱਦ ਕਰਨਗੇ। ਇਹੀ ਗੱਲ ਹੋ ਰਹੀ ਆ। ਲੋਕ ਕਹਿੰਦੇ ਵੀ Sukhbir Singh Badal ਪਰੇ ਹੋ ਜਾਣ, Akali Dal ਕੋਈ ਮਾੜਾ ਨਹੀਂ, ਪਰ ਉਹ ਕਹਿੰਦੇ ਮੈਂ ਪਿੱਛੇ ਨਹੀਂ ਹੋਣਾ, ਜੋ Akali Dal ਰਹੇ ਨਾ ਰਹੇ।
ਜਿਹੜਾ ਤਿਆਗ ਦੀ ਗੱਲ ਆ, ਜਾਂ ਜਿਹੜੇ ਤੁਸੀਂ ਕਹਿੰਦੇ ਹੋ ਕਿ ਸੁਖਬੀਰ ਬਾਦਲ ਹੀ ਕਰਨ ਤਿਆਗ, ਤਾਂ ਹੋਰ ਕਿਉਂ ਨਾ ਕਰਨ?
ਅਸੀਂ ਵੀ ਕਰਨ ਨੂੰ ਤਿਆਰ, ਅਸੀਂ ਤਾਂ ਆਪ ਕਹਿਣਾ, ਅਸੀਂ ਤਾਂ ਬਿਲਕੁਲ, ਅਸੀਂ ਤਾਂ ਆਪ ਕਰਨ ਨੂੰ ਤਿਆਰ ਨਾ।
ਮਲੂਕਾ ਕਿਉਂ ਨਾ ਕਰੇ? ਚੰਦੂ ਮਾਇਰਾ ਪਰਿਵਾਰ ਕਿਉਂ ਨਾ ਕਰੇ? ਢੀਂਡਸਾ ਪਰਿਵਾਰ ਕਿਉਂ ਨਾ ਕਰੇ?
ਅਸੀਂ ਤਾਂ ਮਤਲਬ ਪਹਿਲੀ ਗੱਲ ਕਰਤੀ ਵੀ ਅਸੀਂ ਕੋਈ ਚੋਣ ਨਹੀਂ ਲੜਦੇ।
ਸਭ ਨਾਲ ਹੀ ਗੱਲ ਹੋਈ ਵੀ ਕਹਿੰਦੇ ਨੇ ਕਿ ਚੰਦੂਮਾਜਰਾ ਸਾਹਿਬ ਆਪਣੇ ਪਿੰਡ ਦੇ ਵਿੱਚ ਉਹਨਾਂ ਦੀ ਜੋ ਪਾਰਟੀ ਹਾਰਦੀ ਹੈ, ਜਿੱਥੇ ਉਹ ਦੋ ਫੇਸ ਰਹਿੰਦੇ ਨੇ, ਉੱਥੋਂ ਪਾਰਟੀ ਹਾਰ ਜਾਂਦੀ ਹੈ, ਉੱਥੋਂ ਨਹੀਂ ਉਹਨਾਂ ਦੀ ਵੋਟ, ਨਾ ਮਾਤਰ ਵੋਟ ਉਹਨਾਂ ਨੂੰ ਉੱਥੋਂ ਪੈਂਦੀ ਹੈ।
ਦੇਖੋ, ਗੱਲ ਇਹ ਆ, ਇਕੱਲਾ ਮੇਰਾ ਥੋੜ੍ਹਾ, ਇਹ ਤਾਂ ਸਾਰੇ ਹੀ ਹਾਰੇ ਆ, ਆਪਣੇ ਆਪਣੇ ਪਿੰਡਾਂ ਤੋਂ ਹਾਰੇ ਆ, ਆਪਣੇ ਆਪਣੇ ਇਲਾਕਿਆਂ ਤੋਂ ਹਾਰੇ ਆ। 10 ਕੈਂਡੀਡੇਟ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਇਹ ਸਾਰਾ ਕੁਝ ਪਾਰਟੀ ਦੀ ਇਸ ਮਾੜੀ ਹਾਲਤ ਦਾ ਹੀ ਕਾਰਨ। ਮਤਲਬ ਜੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਗਏ ਤਾਂ ਵੀ ਕਹਿੰਦੇ ਬੀਜੇਪੀ ਦੇ ਏਜੰਟ ਆ। ਜੇ ਅਸੀਂ ਸੁਹਿਰਦ ਇਮਾਨਦਾਰੀ ਨਾਲ ਇਹ ਚਿੰਤਤ ਤੌਰ ਤੇ ਫਿਕਰ ਕਰਨ ਲੱਗੇ ਇਕੱਠੇ ਬੈਠ ਕੇ ਵੀ ਪਾਰਟੀ ਇੰਨੀ ਨੀਵੀਂ ਪੱਧਰ ਤੇ ਕਿਉਂ ਜਾ ਰਹੀ ਹੈ, ਇਹਦੇ ਕਾਰਨ ਲੱਭੇ ਜਾਣ, ਤਾਂ ਵੀ ਕਹਿੰਦੇ ਇਹ ਬੀਜੇਪੀ ਦੇ ਏਜੰਟ ਤੇ ਜਾਂ ਕਾਂਗਰਸ ਏਜੰਟ। ਆਪ ਤੁਹਾਨੂੰ ਪਤਾ ਹੀ ਆ ਵੀ ਬੀਜੇਪੀ ਨਾਲ ਰਲ ਕੇ ਵਜ਼ਾਰਤਾਂ ਹੰਢਾਈਆਂ, ਬੀਜੇਪੀ ਨਾਲ ਰਲ ਕੇ ਆਊਟ ਆਫ ਦੀ ਵੇ ਜਾ ਕੇ ਵਜ਼ੀਰੀਆਂ ਲਈਆਂ। ਮਤਲਬ ਉਦੋਂ ਸਾਰਾ ਕੁਝ ਠੀਕ ਸੀ ਤੇ ਹੁਣ ਮਤਲਬ ਜੇ ਅਸੀਂ ਅਕਾਲ ਤਖਤ ਸਾਹਿਬ ਤੇ ਜਾਂਦੇ ਹਾਂ, ਕਹਿੰਦੇ ਸੀ ਬੀਜੇਪੀ ਦੀ ਸਾਜ਼ਿਸ਼ ਆ ਵੀ। ਸੋ ਇਸ ਕਿਸਮ ਦੀ ਨਹੀਂ, ਜਿੱਥੇ ਮੇਰਾ ਨੰਦ ਕੋਸ਼ ਉੱਥੇ ਗਧੀ ਮੇਰੀ ਦਾ ਦੋਸ਼, ਉਹ ਗੱਲ ਕਰ ਰਹੇ ਨੇ। ਅਸੀਂ ਕਿਉਂ ਇਹਨਾਂ ਦੇ ਗੁਨਾਹਾਂ ਦੇ ਭਾਗੀਦਾਰ ਬਣੀਏ?
ਇਹ ਗੱਲ ਹੁਣ ਮੈਂ ਜਿਵੇਂ ਪੁੱਛਿਆ ਸੀ ਕਿੱਥੇ ਜਾ ਕੇ ਖੜੂਗੀ, ਕਿਉਂਕਿ ਤੁਸੀਂ ਤਾਂ ਐਲਾਨ ਕਰਤਾ, ਇੱਕ ਵੱਖਰੀ ਤੁਸੀਂ ਜੰਗ ਸ਼ੁਰੂ ਕਰਤੀ ਹੋਈ ਹੈ। ਠੀਕ ਹੈ, ਭਾਵੇਂ ਤੁਸੀਂ ਉਹਨੂੰ ਸੁਧਾਰ ਦੀ ਗੱਲ ਕਰਦੇ ਹੋ, ਪਰ ਰਸਤੇ ਵੱਖ ਹੋ ਗਏ।
ਇਹ ਤਾਂ ਸਰਦਾਰ Sukhbir Singh Badal ਉਹਨਾਂ ਦੇ ਹੱਥ 'ਚ ਆ। ਜੇ ਤਾਂ ਇਹਨੂੰ ਮੁਕਾਉਣਾ ਚਾਹਣ ਫਿਰ ਤਾਂ 5 ਮਿੰਟ ਦੀ ਖੇਡ ਆ, ਤੇ ਜੇ ਨਹੀਂ ਮੁਕਾਉਣਾ ਚਾਹੁੰਦੇ ਤਾਂ ਫਿਰ ਉਹ ਲਟਕੇਗੀ ਲਟਕੇਗੀ ਫਿਰ ਤਾਂ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। Shiromani akali dal ਦੇ ਵਿੱਚ ਪਿਆ ਖਿਲਾਰਾ ਸਮੇਟਣ ਦੀ ਬਜਾਏ ਇਹ ਖਿਲਾਰਾ ਵੱਧਦਾ ਹੀ ਜਾ ਰਿਹਾ, ਕਿਉਂਕਿ ਬਾਗੀ ਧੜੇ ਨੇ ਇੱਕ ਐਲਾਨ ਕਰਤਾ, ਉਹਨਾਂ ਨੇ shiromani akali dal ਸੁਧਾਰ ਲਹਿਰ ਦਾ ਆਗਾਜ਼ ਕਰ ਦਿੱਤਾ ਹੋਇਆ, ਜਿਸ ਨੂੰ ਗੁਰਪ੍ਰਤਾਪ ਸਿੰਘ ਵਡਾਲਾ ਲੀਡ ਕਰਨਗੇ ਤੇ ਉਹ ਸਾਰੇ ਤੇ ਗੱਲਬਾਤ ਕਰਾਂਗੇ। ਇਸ ਸਾਰੇ ਧੜੇ ਦੀ ਜਿਹੜੇ ਅਗਵਾਈ ਕਰਦੇ ਆਏ ਨੇ shiromani akali dal ਦੇ ਸੀਨੀਅਰ ਮੀਤ ਪ੍ਰਧਾਨ prem singh chandumajra ਮੇਰੇ ਨਾਲ ਨੇ। ਗੱਲਬਾਤ ਸਾਰੇ ਮਸਲੇ ਤੇ ਉਹਨਾਂ ਦੇ ਨਾਲ ਕਰਾਂਗੇ। ਸ਼ੁਰੂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।
ਸ਼ੁਕਰੀਆ, ਧੰਨਵਾਦ ਸੀ ਸਮਾਂ ਕੱਢਿਆ ਜੀ। ਅੱਛਾ ਚੰਦੂਮਾਜਰਾ ਸਾਹਿਬ, ਸਭ ਤੋਂ ਪਹਿਲਾਂ ਮੈਂ ਇਹ ਪੁੱਛੂੰਗਾ ਕਿ ਹੁਣ ਇਹ ਖਿਲਾਰਾ ਜਿਹੜਾ ਲੱਗਦਾ ਸੀ ਕਿ ਇਕੱਠਾ ਹੋ ਜਾਊਗਾ, ਸਮੇਟਿਆ ਜਾਊਗਾ, ਤੁਸੀਂ ਐਲਾਨ ਕਰਤਾ, ਉਧਰੋਂ ਕੋਈ ਰਿਸਪੌਂਸ ਨਹੀਂ, ਉਹ ਵੀ ਨੇੜੇ ਲਾਉਣ ਦੀ ਕੋਈ ਗੱਲ ਨਹੀਂ ਦਿਸ ਰਹੀ। ਹੁਣ ਲੱਗਦਾ ਕਿੱਥੇ ਕੁ ਤੱਕ ਜਾ ਕੇ ਗੱਲ ਖੜੂਗੀ? ਕਿ ਇੱਕ ਫਰੰਟ ਨਵਾਂ shiromani akali dal ਤਿਆਰ ਹੋ ਜਾਊਗਾ, ਨਵਾਂ Akali Dal ਨਿਕਲ ਜਾਊਗਾ ਇਸ Akali Dal ਦੇ ਵਿੱਚੋਂ?
ਦੇਖੋ, ਡੇ 1 ਤੋਂ ਸਾਡੀ ਇਹੀ ਟਰਾਈ ਰਹੀ ਆ ਔਰ ਇਹੀ ਇਮਾਨਦਾਰੀ ਨਾਲ ਕੋਸ਼ਿਸ਼ ਰਹੀ ਆ ਕਿ shiromani akali dal ਵੀ ਜਿਹੜੀ ਗਿਰਾਵਟ ਆਈ ਆ, shiromani akali dal ਆਕਾਸ਼ 'ਤੇ ਹੁੰਦਾ ਸੀ, ਅੱਜ ਧਰਤੀ 'ਤੇ ਕਿਉਂ ਡਿੱਗ ਪਿਆ?
ਜੀ ਜੀ
ਕੋਈ ਸਮਾਂ ਸੀ ਜਦੋਂ ਦੇਸ਼ ਔਰ ਪ੍ਰਦੇਸ਼ ਦੇ ਵਿੱਚ ਰਾਜ ਸੀ ਅਕਾਲੀਆਂ ਦਾ।
ਜੀ।
ਅੱਜ ਮਤਲਬ ਸਿਰਫ ਜਿਸ ਕੈਂਡੀਡੇਟ ਦੀ ਸਪੋਰਟ ਜਲੰਧਰ ਉਪ ਚੋਣ 'ਚ ਕੀਤੀ ਆ ਸਰਦਾਰ Sukhbir Singh Badal ਨੇ, ਕੇਵਲ 732 ਵੋਟਾਂ ਮਿਲੀਆਂ। ਬੀਐਸਪੀ ਦੀ ਸਪੋਰਟ, ਬੀਐਸਪੀ ਦਾ ਉਮੀਦਵਾਰ ਹੋਵੇ ਤੇ ਸਪੋਰਟ ਸਰਦਾਰ Sukhbir Singh Badal ਦੀ ਹੋਵੇ, ਉਹਦੇ ਸਾਰੇ ਜਥੇਦਾਰਾਂ ਨੇ ਉੱਥੇ ਜ਼ੋਰ ਲਾਇਆ ਹੋਵੇ ਤੇ ਵੋਟਾਂ 732 ਪਈਆਂ ਹੋਣ, ਮਤਲਬ ਇਹ ਤੋਂ ਮਤਲਬ ਨੀਵੀਂ ਪੱਧਰ ਕੀ ਹੋ ਸਕਦੀ ਹੈ ਪਾਰਟੀ ਦੀ? ਉਦੋਂ ਪਹਿਲਾਂ ਵੀ ਪਾਰਟੀ ਦੀਆਂ 10 ਥਾਵਾਂ 'ਤੇ ਜ਼ਮਾਨਤਾਂ ਜ਼ਬਤ ਹੋਈਆਂ ਲੋਕ ਸਭਾ 'ਚ। ਉਹ ਤੋਂ ਪਹਿਲਾਂ ਵੀ 5 ਵਾਰ ਜਿਹੜੀਆਂ ਚੋਣਾਂ ਹੋਈਆਂ, ਲਗਾਤਾਰ ਲਗਾਤਾਰ ਚੋਣਾਂ 'ਚ ਹੀ ਪਾਰਟੀ ਹਾਰਦੀ ਗਈ, ਹਾਰਦੀ ਗਈ, ਹਾਰਦੀ ਗਈ। 34% ਤੋਂ 12% 'ਤੇ ਸਾਡਾ ਗ੍ਰਾਫ ਆ ਗਿਆ। ਜਦੋਂ ਕਹਿੰਦੇ ਨਾ ਇੰਤਹਾ ਹੋ ਜਾਂਦੀ ਆ, ਫਿਰ ਕੁਦਰਤੀ ਤੌਰ 'ਤੇ ਮਤਲਬ ਅੱਖਾਂ ਦੇ ਸਾਹਮਣੇ ਜਦੋਂ ਇਸ ਕਿਸਮ ਦੀ ਗਿਰਾਵਟ ਆ ਜੇ ਜਾਂ ਕਮੀ ਹੋ ਜੇ ਜਾਂ ਐਂ ਲੱਗਦੀ ਹੋਵੇ ਵੀ ਹੁਣ ਕੰਮ ਖਤਮ ਹੋ ਰਿਹਾ, ਤੇ ਉਦੋਂ ਬੋਲਣਾ ਪੈਂਦਾ। ਤੇ ਉਦੋਂ ਵੀ ਸਾਡਾ ਸੁਝਾਅ ਹੀ ਸੀ ਸਰਦਾਰ Sukhbir Singh Badal ਹੋਰਾਂ ਨੂੰ ਵੀ ਲੋਕਾਂ ਦੇ ਫਤਵੇ ਅੱਗੇ ਜਿੱਦ ਨਹੀਂ ਕਰਨੀ ਚਾਹੀਦੀ, ਲੋਕਾਂ ਦੇ ਫਤਵੇ ਨੂੰ ਪ੍ਰਵਾਨ ਕਰਕੇ ਹੀ ਤੁਸੀਂ ਅੱਗੇ ਚੱਲ ਸਕਦੇ ਹੋ। ਔਰ ਵੈਸੇ ਵੀ ਸਾਡੀ ਰਵਾਇਤ ਆ, ਸਾਡੀ ਸਾਈਕੀ ਆ ਕਿ ਤਿਆਗ ਦੀ ਭਾਵਨਾ ਨੂੰ ਲੋਕ ਪਸੰਦ ਕਰਦੇ ਨੇ। ਵੀ ਜੇ ਲੋਕਾਂ ਦੇ ਨਾਲ ਤੁਸੀਂ ਜਿੱਦ ਕਰੋਗੇ ਤਾਂ ਲੋਕ ਵੀ ਫਿਰ ਜਿੱਦ ਕਰਨਗੇ। ਇਹੀ ਗੱਲ ਹੋ ਰਹੀ ਆ। ਲੋਕ ਕਹਿੰਦੇ ਵੀ ਸਰਦਾਰ Sukhbir Singh Badal ਪਰੇ ਹੋ ਜਾਣ, Akali Dal ਕੋਈ ਮਾੜਾ ਨਹੀਂ। ਪਰ ਉਹ ਕਹਿੰਦੇ ਮੈਂ ਪਿੱਛੇ ਨਹੀਂ ਹੋਣਾ, ਜੋ Akali Dal ਰਹੇ ਨਾ ਰਹੇ। ਮਤਲਬ ਆਹ ਸਵਾਲ ਆ। ਸੋ ਇਸ ਗੱਲ 'ਤੇ ਅਸੀਂ ਰਾਏ ਦੇ ਰਹੇ ਸੀ ਤੇ ਉਹਨਾਂ ਨੇ ਆਪਣੇ ਗਰੁੱਪ ਦੀਆਂ, ਆਪਣੇ ਸਿਲੈਕਟਡ ਬੰਦਿਆਂ ਦੀਆਂ, ਗੈਰ ਅਕਾਲੀਆਂ ਦੀਆਂ, ਜਿਨ੍ਹਾਂ ਨੇ ਕਦੇ 5 ਮਿੰਟ ਥਾਣੇ ਨਹੀਂ ਗਏ, ਕਦੇ ਕਿਸੇ ਮੋਰਚੇ 'ਚ ਨਹੀਂ ਗਏ, ਕਿਸੇ ਸੰਘਰਸ਼ 'ਚ ਨਹੀਂ ਗਏ, ਮਤਲਬ ਕੇਵਲ ਚੁਗਲੀਆਂ ਕਰਕੇ ਝੋਲੀ ਚੁੱਕ ਕੇ ਹੀ ਲੀਡਰ ਬਣੇ, ਉਹ ਲੋਕਾਂ ਦੀਆਂ ਸਲਾਹਾਂ ਮੰਨ ਕੇ ਮਤਲਬ ਉਹਨਾਂ ਨੇ ਪਾਰਟੀ ਨੂੰ ਮੈਂ ਸਮਝਦਾ ਖਿੰਡਾਉਣ ਦੇ ਰਾਹ 'ਤੇ ਤੁਰ ਪਏ। ਜਦੋਂ ਖਿੰਡਾਉਣ ਦੇ ਰਾਹ 'ਤੇ ਤੁਰੇ ਵੱਲ ਅੱਡ ਅੱਡ ਮੀਟਿੰਗਾਂ ਲੱਗੇ ਕਰਨ ਤੇ ਸਾਨੂੰ ਬੁਲਾਇਆ ਨਹੀਂ। ਤੇ ਕੁਦਰਤੀ ਤੌਰ 'ਤੇ ਜਿਹੜੇ ਇਸ ਤਰ੍ਹਾਂ ਦੇ ਲੋਕ ਸੀ, ਸੁਹਿਰਦ ਲੋਕ ਸੀ, ਚਿੰਤਤ ਲੋਕ ਸੀ, ਉਹ ਇਕੱਠੇ ਹੋਏ ਜਲੰਧਰ ਤੇ ਉਹਨਾਂ ਨੇ ਫੈਸਲਾ ਕੀਤਾ ਵੀ ਸਾਨੂੰ ਬੁਲਾ ਨਹੀਂ ਰਹੇ ਤੇ ਸਾਨੂੰ ਆਪਣੇ ਘੱਟੋ ਘੱਟ ਅਸੀਂ ਕਿਉਂ ਇਹਨਾਂ ਦੇ ਗੁਨਾਹਾਂ ਦੇ ਭਾਗੀਦਾਰ ਬਣੀਏ। ਅਸੀਂ ਮਤਲਬ ਚੁੱਪ ਕਰਕੇ ਜੋ ਕੁਝ ਪਿੱਛੇ ਹੁੰਦਾ ਰਿਹਾ, ਮਤਲਬ ਇਹਨਾਂ ਦੀਆਂ ਗਲਤੀਆਂ, ਇਹਨਾਂ ਦੀਆਂ ਕਮੀਆਂ ਖਾਮੀਆਂ ਜਿਨ੍ਹਾਂ ਕਰਕੇ Akali Dal ਨੀਚੇ ਜਾ ਰਿਹਾ, ਤੇ ਅਸੀਂ ਉਹਨਾਂ ਨੂੰ ਰੋਕ ਨਹੀਂ ਸਕੇ, ਉਸ ਦੀ ਖਿਮਾ ਜਾਚਕਾ ਲਈ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਲਿਖਤੀ ਤੌਰ 'ਤੇ ਆਪਣੀਆਂ ਜਿਹੜੀਆਂ ਅਸੀਂ ਅਸਫਲ ਰਹੇ ਇਹਨਾਂ ਨੂੰ ਗਲਤੀਆਂ ਕਰਨ ਤੋਂ ਰੋਕਣ ਦੇ ਵਿੱਚ ਸਰਦਾਰ Sukhbir Singh Badal ਹੋਰਾਂ ਨੂੰ, ਤੇ ਉਹਦੇ ਲਈ ਅਸੀਂ ਉੱਥੇ ਲਿਖਤੀ ਤੌਰ 'ਤੇ ਦੇ ਕੇ ਆਏ। ਸੋ ਉਹ ਤੋਂ ਬਾਅਦ ਕੁਦਰਤੀ ਤੌਰ 'ਤੇ ਉਹਨਾਂ ਨੇ ਇਹ ਇਲਜ਼ਾਮ, ਮਤਲਬ ਜੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ 'ਤੇ ਗਏ ਤਾਂ ਵੀ ਕਹਿੰਦੇ ਬੀਜੇਪੀ ਦੇ ਏਜੰਟ ਆ। ਜੇ ਅਸੀਂ ਸੁਹਿਰਦ ਇਮਾਨਦਾਰੀ ਨਾਲ ਇਹ ਚਿੰਤਤ ਤੌਰ 'ਤੇ ਫਿਕਰ ਕਰਨ ਲੱਗੇ ਇਕੱਠੇ ਬੈਠ ਕੇ ਵੀ ਪਾਰਟੀ ਇੰਨੀ ਨੀਵੀਂ ਪੱਧਰ 'ਤੇ ਕਿਉਂ ਜਾ ਰਹੀ ਹੈ, ਇਹਦੇ ਕਾਰਨ ਲੱਭੇ ਜਾਣ, ਤਾਂ ਵੀ ਕਹਿੰਦੇ ਇਹ ਬੀਜੇਪੀ ਦੇ ਏਜੰਟ ਤੇ ਜਾਂ ਕਾਂਗਰਸ ਏਜੰਟ। ਆਪ ਤੁਹਾਨੂੰ ਪਤਾ ਹੀ ਆ ਵੀ ਬੀਜੇਪੀ ਨਾਲ ਰਲ ਕੇ ਵਜ਼ਾਰਤਾਂ ਹੰਢਾਈਆਂ, ਬੀਜੇਪੀ ਨਾਲ ਰਲ ਕੇ ਆਊਟ ਆਫ ਦੀ ਵੇ ਜਾ ਕੇ ਵਜ਼ੀਰੀਆਂ ਲਈਆਂ, ਬੀਜੇਪੀ ਨਾਲ ਰਲ ਕੇ ਉਦੋਂ ਬਰਨਾਲਾ ਸਾਹਿਬ ਪ੍ਰਧਾਨ ਮੰਤਰੀ ਬਣ ਰਹੇ ਸੀ 96 'ਚ, ਜਦੋਂ ਬੀਜੇਪੀ ਨਾਲ ਸਾਂਝ ਪਾਈ, ਮਤਲਬ ਉਦੋਂ ਸਾਰਾ ਕੁਝ ਠੀਕ ਸੀ।
ਜੀ
ਅਤੇ ਹੁਣ ਮਤਲਬ ਜੇ ਅਸੀਂ ਅਕਾਲ ਤਖਤ ਸਾਹਿਬ 'ਤੇ ਜਾਂਦੇ ਹਾਂ, ਕਹਿੰਦੇ ਜੀ ਬੀਜੇਪੀ ਦੀ ਸਾਜ਼ਿਸ਼ ਹੈ ਵੀ। ਸੋ ਇਸ ਕਿਸਮ ਦੀ ਯਾਨੀ ਜਿੱਥੇ ਮੇਰਾ ਆਨੰਦ ਕੋਸ਼ ਉੱਥੇ ਗਧੀ ਮੇਰੀ ਦਾ ਦੋਸ਼, ਉਹ ਗੱਲ ਕਰ ਰਹੇ ਨੇ। ਸੋ ਇਸ ਕਰਕੇ ਮੇਰਾ ਮਤਲਬ ਆ ਵੀ ਇਹ ਜਿਹੜੀ ਜਿਵੇਂ ਕਹਿੰਦੇ ਆਪਣੇ ਘਰ ਨੂੰ ਆਪ ਹੀ ਲਾਂਬੂ ਲਾਉਣ ਵਾਲੀ ਗੱਲ ਹੋ ਗਈ, ਆਪਣੇ ਘਰ ਨੂੰ ਆਪ ਹੀ ਆਪਣੀ ਪਾਰਟੀ ਨੂੰ ਖਿੰਡਾਉਣ ਦੇ ਰਾਹ 'ਤੇ ਸਰਦਾਰ Sukhbir Singh Badal ਹੋਣੀ ਚੱਲੇ ਹੋਏ ਨੇ। ਸਾਡੀ ਤਾਂ ਅੱਜ ਵੀ ਇਮਾਨਦਾਰੀ ਨਾਲ ਸੁਹਿਰਦ ਸੋਚ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਸੰਮਨ ਕਰ ਲਿਆ, ਠੀਕ ਹੈ ਨਹੀਂ, ਅਤੇ ਸ੍ਰੀ ਅਕਾਲ ਤਖਤ ਸਾਹਿਬ ਸਪਸ਼ਟੀਕਰਨ ਲੈਣਗੇ ਜਿਹੜੀਆਂ ਗੱਲਾਂ ਅਸੀਂ ਕੀਤੀਆਂ।
ਜੀ
ਅਤੇ ਬਣਦਾ ਇਹੀ ਆ ਵੀ ਕੁਦਰਤੀ ਤੌਰ 'ਤੇ ਜੋ ਰਵਾਇਤ ਵੀ ਰਹੀ ਆ, ਪਰੰਪਰਾ ਰਹੀ ਆ ਹੁਣ ਤੱਕ, ਸ੍ਰੀ ਅਕਾਲ ਤਖਤ ਸਾਹਿਬ 'ਤੇ ਜਦੋਂ ਵੀ ਕਿਤੇ ਕ੍ਰਾਈਸਿਸ ਆਏ ਨੇ ਅਤੇ ਉਹਨਾਂ ਨੇ ਕੋਈ ਸਾਂਝੀ ਕਮੇਟੀ ਬਣਾ ਕੇ ਉਹਦੇ 'ਚ ਕੋਈ ਹੱਲ ਕੱਢੇ ਨੇ। ਹੁਣ ਦੇਖੋ ਸ੍ਰੀ ਅਕਾਲ ਤਖਤ ਸਾਹਿਬ ਕੀ ਕਰਦੇ ਨੇ।
ਚੰਦੂਮਾਜਰਾ ਸਾਹਿਬ, ਤੁਸੀਂ ਇੱਕ ਗੱਲ ਆਖੀ ਕਿ ਸੁਖਬੀਰ ਬਾਦਲ ਝੋਲੀ ਚੁੱਕਣ ਦੇ ਮਗਰ ਜ਼ਿਆਦਾ ਲੱਗਦੇ ਨੇ, ਪਰ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਰਿਜ਼ਲਟ, ਇਲੈਕਸ਼ਨ ਰਿਜ਼ਲਟ, ਉਹ ਤਾਂ ਸਾਹਮਣੇ ਨੇ, ਉਹ ਤਾਂ ਕਿਸੇ ਤੋਂ ਲੁਕੇ ਨਹੀਂ, ਉਹ ਤਾਂ ਤੁਹਾਡੇ ਵੀ ਸਾਹਮਣੇ ਨੇ, ਸਾਡੇ ਵੀ ਸਾਹਮਣੇ ਨੇ, ਸੁਖਬੀਰ ਬਾਦਲ ਦੇ ਵੀ ਸਾਹਮਣੇ ਨੇ। ਕੀ ਫਿਰ ਝੋਲੀ ਚੁੱਕ ਇੰਨੇ ਭਾਰੀ ਨੇ ਕਿ ਉਹਨਾਂ ਨੂੰ ਰਿਜ਼ਲਟ ਵੀ ਨਹੀਂ ਦਿਸਦੇ?
ਨਹੀਂ, ਇਹੀ ਤਾਂ ਹੈਰਾਨੀ ਵਾਲੀ ਗੱਲ ਆ, ਇਹੀ ਤਾਂ ਮਤਲਬ ਸਮਝ ਤੋਂ ਬਾਹਰ ਵਾਲੀ ਗੱਲ ਆ। ਵੀ ਕਹਿੰਦਾ ਕੰਧ ਤੋਂ ਲਿਖਿਆ ਦਿਖ ਰਿਹਾ, ਦੁਨੀਆ ਕਹਿ ਰਹੀ ਆ, ਦੇਸ਼ ਵਿੱਚ ਦੁਨੀਆ ਵਿੱਚ ਹਾਹਾਕਾਰ ਮਚੀ ਹੋਈ ਆ ਵੀ ਸਰਦਾਰ Sukhbir Singh Badal ਤਿਆਗ ਦਿਖਾ ਦੇਣ, ਪਰੇ ਹੋ ਜਾਣ ਅਤੇ ਪਾਰਟੀ ਵੱਧ ਸਕਦੀ ਆ।
ਨਹੀਂ ਫਿਰ ਜੇ
ਅਤੇ ਉਹ ਹੁਣ ਇਸ ਗੱਲ 'ਤੇ ਜਿੱਦ ਫੜੀ ਬੈਠੇ ਆ।
ਜੀ
ਮਤਲਬ ਜੇ ਇਸ ਤਰ੍ਹਾਂ ਦੀ ਦੇਖੋ ਨਾ, ਹੁਣ ਸਾਰੀ ਸੀਨੀਅਰ ਲੀਡਰਸ਼ਿਪ ਇਹ ਕਹਿ ਰਹੀ ਹੋਵੇ, ਉਹਦੇ ਬਾਵਜੂਦ ਵੀ ਉਹ ਨਾ ਮੰਨਣ, ਮਤਲਬ ਫਿਰ ਤਾਂ ਮਤਲਬ ਰੱਬ ਹੀ ਰਾਖਾ ਵਾਲੀ ਗੱਲ ਆ।
ਜੀ
ਸੋ ਇਸ ਕਰਕੇ ਇਹੀ ਅਸੀਂ ਮਹਿਸੂਸ ਕਰਦੇ ਹਾਂ ਵੀ ਪਾਰਟੀ ਨਾਲੋਂ ਆਪਣੇ ਆਪ ਨੂੰ ਬਚਾਉਣ ਦੇ ਵਿੱਚ ਲੱਗ ਗਏ ਆ। ਜਿੰਨੇ ਵੀ ਭਾਵੇਂ ਕੋਈ SGPC ਦੇ ਮੈਂਬਰਾਂ ਤੋਂ ਵੀ ਹੱਥ ਖੜ੍ਹੇ ਕਰਾ ਲਏ, ਹੋਰ ਤਾਂ ਹੋਰ, ਜਦੋਂ ਕਿ ਇਹ ਰਵਾਇਤ ਨਹੀਂ ਹੈ।
ਜੀ
ਜਿਹੜੇ shiromani committee ਦੇ ਮੈਂਬਰ ਨੇ, ਉਹ shiromani committee ਦੇ ਪ੍ਰਧਾਨ ਦੇ ਲਈ ਤਾਂ ਭਰੋਸੇ ਦੀ ਗੱਲ ਕਰਨ। ਮਤਲਬ ਕਿਸੇ ਸਿਆਸੀ ਪਾਰਟੀ ਲਈ ਭਾਵੇਂ ਉਹਦਾ ਇੱਕ ਮੈਂਬਰ ਹੋਣ ਉਹ, ਪਰ ਉੱਧਰ ਇੱਕ ਧਾਰਮਿਕ ਬਾਡੀ ਜਿਹੜੀ ਆ, ਇਲੈਕਟਡ ਬਾਡੀ ਜਿਹੜੀ ਆ, ਕਨਸਟੀਟਿਊਸ਼ਨ ਬਾਡੀ ਜਿਹੜੀ ਆ, ਉਹਦੇ ਮੈਂਬਰ ਇਸ ਤਰ੍ਹਾਂ ਭਰੋਸੇ ਦੇ ਵੋਟ ਪਾਉਣ ਕਰਨ, ਉਹ ਚੰਗਾ ਨਹੀਂ ਲੱਗਦਾ।
ਜੀ ਜੀ। ਪਰ ਦੂਜੇ ਪਾਸੇ jhunda committee ਦੀਆਂ ਜਿਹੜੀਆਂ ਸਿਫਾਰਿਸ਼ਾਂ ਨੇ, ਉਹਨਾਂ ਦੇ ਵਿੱਚ ਤਾਂ ਇੱਕ ਇਹ ਵੀ ਹੈ ਕਿ ਫ੍ਰੀ SGPC, free Sri Akal Takht Sahib.
ਹਾਂ, ਇਹ ਗੱਲ ਉਹੀ ਤਾਂ ਮਤਲਬ ਇਹ ਵੀ ਇੱਕ ਬੜਾ ਵੱਡੀ ਗੱਲ ਆ ਵੀ 2022 'ਚ
ਕਿਉਂਕਿ ਇੱਕ ਪਾਸੇ ਰਿਪੋਰਟ ਤਾਂ ਆਪਣੀ ਇਹ ਸਿਫਾਰਿਸ਼ ਕਰਦੀ ਹੈ ਤੇ ਦੂਜੇ ਪਾਸੇ SGPC ਦੇ ਮੈਂਬਰ ਹੀ ਸਮਰਥਨ ਕਰਦੇ ਨੇ।
2022 ਜਦੋਂ ਚੋਣ ਬੁਰੀ ਤਰ੍ਹਾਂ ਹਾਰ ਗਏ, ਉਦੋਂ jhunda committee ਬਣੀ ਸੀ।
ਜੀ ਹੂੰ
ਉਦੋਂ jhunda committee ਨੇ ਹੋਰ ਵੀ ਬੜੀਆਂ ਰਿਕਮੈਂਡੇਸ਼ਨਾਂ ਦਿੱਤੀਆਂ। ਇਹ ਦੋ ਮੁੱਖ ਤੌਰ 'ਤੇ ਸੀ ਵੀ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ, ਖਾਸ ਤੌਰ 'ਤੇ ਸ੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਦੇ ਵਿੱਚ ਜਿਹੜਾ ਬੇਲੋੜਾ ਦਖਲਅੰਦਾਜ਼ੀ ਹੈ ਧਰਮ ਰਾਜਨੀਤਿਕ, ਉਹ ਨਹੀਂ ਹੋਣੀ ਚਾਹੀਦੀ, ਉਹ ਖਤਮ ਹੋਣੀ ਚਾਹੀਦੀ ਆ।
ਜੀ ਹੂੰ ਜੀ
ਬਲਕਿ ਆਟੋਨੋਮਸ ਸਾਹਿਬ ਆਜ਼ਾਦਾਨਾ ਤੌਰ 'ਤੇ ਇਹਨਾਂ ਨੂੰ ਹੋਣਾ ਚਾਹੀਦਾ ਅਤੇ ਨਿਰਪੱਖਤਾ ਇਹਨਾਂ ਦੀ ਸ਼ੋਅ ਹੋਣੀ ਚਾਹੀਦੀ ਹੈ, ਕਿਉਂਕਿ ਇਹਦੇ ਤਾਂ ਕਾਂਗਰਸ ਵਾਲੇ ਵੀ, ਇਹਦੇ ਤਾਂ ਆਪ ਵਾਲੇ ਵੀ, ਇਹ ਤਾਂ ਹਰ ਪਾਰਟੀ ਦੇ ਲੋਕ ਜਿਹੜੇ ਨੇ ਵੋਟ ਪਾਉਣ ਦਾ ਹੱਕ ਰੱਖਦੇ ਨੇ, ਮੈਂਬਰ ਵੀ ਬਣ ਸਕਦੇ ਨੇ, ਪ੍ਰਧਾਨ ਵੀ ਬਣ ਸਕਦੇ ਨੇ, ਅਤੇ ਇਸ ਸੰਸਥਾ ਨੂੰ ਤੁਸੀਂ ਨਿਰੋਲ ਨਿਰਪੱਖ ਰਹਿਣ ਦਿਓ।
ਜੀ ਜੀ।
ਪਰ ਹੁਣ ਰੱਜ ਕੇ ਜਿਵੇਂ ਇੱਕ ਧੜੇ ਦੀ ਬਣਾਤੀ, ਪਾਰਟੀ ਦੀ ਬਣੀ, ਅਤੇ ਇਹਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ।
ਫਿਰ ਇਹ ਗੱਲ ਹੁਣ ਮੈਂ ਜਿਵੇਂ ਪੁੱਛਿਆ ਸੀ ਕਿੱਥੇ ਜਾ ਕੇ ਖੜੂਗੀ, ਕਿਉਂਕਿ ਤੁਸੀਂ ਤਾਂ ਐਲਾਨ ਕਰਤਾ, ਇੱਕ ਵੱਖਰੀ ਤੁਸੀਂ ਜੰਗ ਸ਼ੁਰੂ ਕਰਤੀ ਹੋਈ ਹੈ। ਠੀਕ ਹੈ, ਭਾਵੇਂ ਤੁਸੀਂ ਉਹਨੂੰ ਸੁਧਾਰ ਦੀ ਗੱਲ ਕਰਦੇ ਹੋ, ਪਰ ਰਸਤੇ ਵੱਖ ਹੋ ਗਏ।
ਇਹ ਤਾਂ ਸਰਦਾਰ Sukhbir Singh Badal ਉਹਨਾਂ ਦੇ ਹੱਥ 'ਚ ਆ। ਜੇ ਤਾਂ ਇਹਨੂੰ ਮੁਕਾਉਣਾ ਚਾਹਣ ਫਿਰ ਤਾਂ 5 ਮਿੰਟ ਦੀ ਖੇਡ ਆ, ਅਤੇ ਜੇ ਨਹੀਂ ਮੁਕਾਉਣਾ ਚਾਹੁੰਦੇ ਤਾਂ ਫਿਰ ਉਹ ਲਟਕੇਗੀ ਲਟਕੇਗੀ।
ਹੂੰ ਹੂੰ
ਫਿਰ ਤਾਂ ਵੈਸੇ ਵੀ Akali Dal ਦੀ ਜੋ ਅੱਜ ਹਾਲਤ ਹੋਈ ਆ, ਮੈਂ ਲੋਕਾਂ ਨੂੰ ਇਸ ਗੱਲ ਦੀ ਬੜੀ, ਜਿਹੜੇ ਸੁਹਿਰਦ ਅਕਾਲੀ ਨੇ, ਸਹੀ ਪਹੁੰਚ ਰੱਖਣ ਵਾਲੇ ਅਕਾਲੀ ਨੇ, ਉਹਦਾ ਫਿਕਰਮੰਦ ਨੇ ਵੀ ਸਾਡੀ ਹਾਲਤ ਕੀ ਹੋ ਗਈ।
ਜੀ ਜੀ ਜੀ
ਸੋ ਇਸ ਕਰਕੇ ਇਹ ਲੋਕਾਂ ਦੀ ਜਿਹੜੀ ਭਾਵਨਾ ਉਹਦੀ ਕਦਰ ਕਰਨੀ ਚਾਹੀਦੀ ਹੈ ਸਰਦਾਰ Sukhbir Singh Badal ਉਹਨਾਂ ਨੂੰ, ਜੋ ਮੈਂ ਮਹਿਸੂਸ ਕਰਦਾ।
ਹੂੰ
ਫਿਰ ਤਾਂ 5 ਮਿੰਟ 'ਚ ਕੰਮ ਮੁੱਕ ਜਾਂਦਾ। ਨਾਲੇ ਸਾਡੀ ਕੋਈ ਇਹ ਤਾਂ ਹੈ ਨਹੀਂ ਜਿੱਦ ਵੀ ਫਲਾਣੇ ਨੂੰ ਪ੍ਰਧਾਨ ਬਣਾਓ।
ਜੀ
ਇੱਕ ਤਾਂ ਹੁੰਦਾ ਨਾ ਵੀ ਇਹਨੂੰ ਲਾਹ ਕੇ ਇਹਨੂੰ ਬਣਾ ਦਿਓ। ਅਸੀਂ ਤਾਂ ਕਹਿੰਦੇ ਵੀ ਕੋਈ ਵੀ ਨਿਰਪੱਖ ਬੰਦਾ ਜਿਹੜਾ ਧਰਮ ਅਤੇ ਰਾਜਨੀਤੀ ਦੀ ਮਤਲਬ ਸੁਮੇਲ ਦੀ ਸਮਝ ਰੱਖਦਾ ਹੋਵੇ, ਉਹਦੀ ਦਿੱਖ ਇਸ ਤਰ੍ਹਾਂ ਦੀ ਹੋਵੇ ਜਿਹਦੇ ਨਾਲ ਲੋਕਾਂ ਨੂੰ ਵਿਸ਼ਵਾਸ ਹੋਵੇ ਕਿ ਇਹ ਧਰਮ ਅਤੇ ਰਾਜਨੀਤੀ ਨੂੰ ਲੈ ਕੇ ਚੱਲੇਗਾ ਅਤੇ ਧਰਮ ਦਾ ਕੁੰਡਾ ਰਾਜਨੀਤੀ 'ਤੇ ਲੈ ਕੇ ਚੱਲੇਗਾ।
ਸਮਝ ਰੱਖਦਾ ਹੋਵੇ, ਜੀ।
ਸੋ ਉਹਦੇ ਨਾਲ ਅੱਜ ਹੇਠਾਂ ਤੋਂ ਪਾਰਟੀ ਤਾਂ ਉੱਠ ਸਕਦੀ ਆ, ਅਤੇ ਜੇ ਇਸੇ ਤਰ੍ਹਾਂ ਬਚਿੱਤ ਰਹੇ ਫਿਰ ਤਾਂ ਹਾਲ ਹੋਰ ਮਾੜੇ ਤੋਂ ਮਾੜਾ ਹੀ ਹੋਏਗਾ।
prem singh chandumajra ਹੋ ਸਕਦੇ ਪ੍ਰਧਾਨ?
ਨਹੀਂ, ਮੈਂ ਤਾਂ ਕਦੇ ਦਾਅਵਾ ਹੀ ਨਹੀਂ ਕੀਤਾ। ਮੈਂ
ਵੈਸੇ ਚਲੋ ਮੰਨ ਲਓ ਜੇ ਕੱਲ ਨੂੰ ਸੁਖਬੀਰ ਬਾਦਲ ਹੀ ਕਹਿੰਦੇ ਨੇ ਵੀ ਠੀਕ ਹੈ ਚੰਦੂਮਾਜਰਾ ਸਾਹਿਬ ਕਮਾਨ ਸੰਭਾਲਣਾ।
ਨਹੀਂ, ਮੈਂ ਤਾਂ ਫਿਰ ਵੀ ਕਹਾਂਗਾ ਵੀ ਤੁਸੀਂ ਇਸ ਤਰ੍ਹਾਂ ਦੇ ਬੰਦੇ ਨੂੰ ਬਣਾਓ ਜਿਹਨੂੰ ਸਾਰੀਆਂ ਧਿਰਾਂ 'ਤੇ ਇੱਕ ਮਤਲਬ ਲੈ ਕੇ ਚੱਲਣ ਅਤੇ ਨਾਲ ਰਾਜਨੀਤੀ ਅਤੇ ਧਰਮ ਦੀ ਜਿਹੜੀ ਨਾਲ ਜਿਹੜੀ ਹੈ ਨਾ ਰਿਫਲੈਕਸ਼ਨ ਜ਼ਰੂਰ ਪੈਣਾ ਚਾਹੀਦਾ, ਤਾਂ ਕਿ ਅਸੀਂ ਜਿਸ ਪਾਸਿਓਂ Akali Dal ਤੁਰਿਆ ਸੀ ਉਹਨਾਂ ਪੁਰਾਤਨ ਲੀਹਾਂ 'ਤੇ ਲੈ ਚੱਲੀਏ।
ਜੀ। ਹੂੰ
ਕਿਉਂਕਿ shiromani akali dal ਜਿੱਥੇ ਹਰ ਵਰਗ ਦੀ ਰਾਖੀ ਕਰਦਾ, ਉੱਥੇ ਪੰਥਕ ਹਿੱਤਾਂ ਦੀ, ਪੰਥਕ ਸੋਚ ਦੀ ਪਹਿਰੇਦਾਰੀ ਵੀ ਕਰਦਾ।
ਜੀ ਜੀ। ਨਹੀਂ, ਵੈਸੇ ਜੇ prem singh chandumajra ਸੀਨੀਅਰ ਮੀਤ ਪ੍ਰਧਾਨ ਹੋ ਸਕਦੇ ਤਾਂ ਪ੍ਰਧਾਨ ਬਣਨ 'ਚ ਕੀ ਦਿੱਕਤ ਆ?
ਨਹੀਂ, ਦਿੱਕਤ ਕੋਈ ਨਹੀਂ, ਕੋਈ ਉਹ ਨਹੀਂ ਹੈ, ਪਰ ਮੇਰੀ ਇੱਛਾ ਹੀ ਨਹੀਂ ਹੈ ਅਤੇ ਮੈਂ ਬਣਨਾ ਹੀ ਨਹੀਂ ਚਾਹੁੰਦਾ। ਅਸੀਂ ਤਾਂ ਚਾਹੁੰਦੇ ਹਾਂ ਵੀ ਮਤਲਬ ਪਾਰਟੀ ਮਜ਼ਬੂਤ ਹੋਵੇ, ਪਾਰਟੀ ਜਿਹੜੀ ਆ ਜੋ ਲੋਕ, ਅਸਲ ਸੱਚੀ ਗੱਲ ਤਾਂ ਇਹ ਆ ਵੀ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਅੱਜ ਲੋਕਾਂ ਦਾ ਫਤਵਾ, ਲੋਕਾਂ ਦੀ ਇੱਛਾ ਕਿ ਸਰਦਾਰ Sukhbir Singh Badal ਹੋਰੀਂ ਤਿਆਗ ਦਿਖਾਉਣ ਤਾਂ ਕਿ ਪਾਰਟੀ ਬਾਜੇ।
ਤੁਸੀਂ ਜਿਹੜੇ ਜਦੋਂ ਮੇਰੇ ਸਾਹਿਬ ਤੁਸੀਂ ਤਿਆਗ ਦੀ ਗੱਲ ਕਰਦੇ ਹੋ ਤਾਂ ਦੂਜੀ ਧਿਰ ਇਹ ਕਹਿੰਦੀ ਆ ਕਿ ਜਿਹੜਾ ਤਿਆਗ ਦੀ ਗੱਲ ਆ ਜਾਂ ਜਿਹੜੇ ਤੁਸੀਂ ਕਹਿੰਦੇ ਹੋ ਕਿ ਸੁਖਬੀਰ ਬਾਦਲ ਹੀ ਕਰਨ ਤਿਆਗ, ਤਾਂ ਹੋਰ ਕਿਉਂ ਨਾ ਕਰਨ, ਮਲੂਕਾ ਕਿਉਂ ਨਾ ਕਰੇ, ਚੰਦੂ ਮਾਜਰਾ ਪਰਿਵਾਰ ਕਿਉਂ ਨਾ ਕਰੇ, ਢੀਂਡਸਾ ਪਰਿਵਾਰ ਕਿਉਂ ਨਾ ਕਰੇ?
ਅਸੀਂ ਵੀ ਕਰਨ ਨੂੰ ਤਿਆਰ ਹਾਂ, ਅਸੀਂ ਤਾਂ ਆਪ ਕਹਿੰਦੇ, ਅਸੀਂ ਤਾਂ ਬਿਲਕੁਲ ਅਸੀਂ ਤਾਂ ਆਪ ਕਰਨ ਨੂੰ ਤਿਆਰ ਨਾ। ਅਸੀਂ ਤਾਂ ਮੈਂ ਤਾਂ ਪਹਿਲੀ ਗੱਲ ਕਰਤੀ ਵੀ ਅਸੀਂ ਕੋਈ ਚੋਣ ਨਹੀਂ ਲੜਦੇ। ਅੱਛਾ, ਅਸੀਂ Akali Dal 'ਚ ਇਹ ਵੀ ਸੁਧਾਰ ਚਾਹੁੰਦੇ ਹਾਂ। ਇਹ ਸ਼ਾਇਦ jhunda committee ਦੀਆਂ ਵੀ ਸ਼ਾਇਦ ਮੈਨੂੰ ਪੱਕਾ ਨਹੀਂ ਪਤਾ, ਸਿਫਾਰਸ਼ਾਂ ਮੈਂ ਪੜ੍ਹੀ ਨਹੀਂ ਹੈ ਪੂਰੀ। ਇਹ ਹੋਵੇ ਕਿ ਜਿਹੜਾ Akali Dal ਦਾ ਪ੍ਰਧਾਨ ਹੋਵੇ ਉਹ ਕੋਈ ਚੋਣ ਨਾ ਲੜੇ, ਕਿਉਂਕਿ ਫੇਰ ਹੀ ਜਥੇਬੰਦੀ ਬਣਦੀ ਆ ਸਹੀ ਮਾਇਨਿਆਂ ਵਿੱਚ।
ਜੀ
ਜਦੋਂ ਪ੍ਰਧਾਨ ਚੋਣ ਲੜਦਾ ਤੇ ਫਿਰ ਉਹ ਆਪਣੇ ਹਲਕੇ ਤੱਕ ਹੀ ਸੀਮਿਤ ਰਹਿ ਜਾਂਦਾ, ਇੱਕ ਕਾਂਸਟੀਚੁਐਂਸੀ ਤੱਕ ਜ਼ਿਆਦਾ ਧਿਆਨ ਦਿੰਦਾ, ਤੇ ਫਿਰ ਜੇ ਚੋਣ ਨਹੀਂ ਲੜੇਗਾ ਤਾਂ ਉਹਦਾ ਧਿਆਨ ਪੂਰਾ ਆਰਗੇਨਾਈਜੇਸ਼ਨ ਵੱਲ ਹੋਏਗਾ।
ਜੀ
ਪਿੱਛੇ ਜਨਰਲ ਹਾਊਸ ਦੀ ਜਦੋਂ ਮੀਟਿੰਗ ਸੀ ਤਾਂ ਉਹਦੇ ਮੈਂ ਮਤਾ ਵੀ ਲਿਆਂਦਾ ਸੀ ਕਿ ਉਦੋਂ ਮਤਾ ਲਿਆਂਦਾ ਸੀ ਡਿਸਟ੍ਰਿਕਟ ਹੈਡਸ ਜਿਹੜੇ ਨੇ, ਜ਼ਿਲ੍ਹਾ ਜਥੇਦਾਰ, ਵੀ ਉਹ ਕੋਈ ਚੋਣ ਨਹੀਂ ਲੜਨਗੇ।
ਜੀ ਜੀ ਜੀ।
ਪਰ ਸਹੀ ਮਾਇਨਿਆਂ ਵਿੱਚ ਜਿਹੜਾ ਹੈੱਡ ਆ ਪਾਰਟੀ ਦਾ ਉਹ ਵੀ ਉਸੇ ਲਾਈਨ 'ਤੇ ਚੱਲੇ ਤਾਂ ਪਾਰਟੀ ਹੋਰ ਮਜ਼ਬੂਤ ਹੋ ਸਕਦੀ।
ਝੁੰਦਾ ਸਾਹਿਬ ਤਾਂ ਇਸ ਵੇਲੇ ਇੱਕ ਚਲੋ ਠੀਕ ਹੈ ਉਹ ਉਸ ਪਾਸੇ ਖੜੇ ਨੇ, ਪਰ ਵੈਸੇ ਵੀ ਉਹ ਇੱਕ ਸਾਂਝੇ ਮਤਲਬ ਕਾਮਨ ਮੈਨ ਹੋ ਸਕਦੇ ਇਹ ਸਾਰਾ ਕੁਝ ਸੁਲਝਾਉਣ ਦੇ ਲਈ। ਉਹਨਾਂ ਤੱਕ ਤੁਸੀਂ ਪਹੁੰਚ ਕੀਤੀ? ਕਿਉਂਕਿ ਇਹ ਸਿਫਾਰਿਸ਼ਾਂ ਤਾਂ ਉਹਨਾਂ ਦੀਆਂ ਨੇ, ਉਹ ਇਕੱਲੇ ਨਹੀਂ ਸੀ, ਹੋਰ ਵੀ ਬਹੁਤ ਸਾਰੇ ਮੈਂਬਰ ਸੀ।
ਤਾਂ ਉਹ ਗੱਲ ਇਹ ਆ ਵੀ ਜਿਹੜਾ ਬੰਦਾ
ਕਿਉਂਕਿ ਕੀ ਕਹਿੰਦੇ ਨੇ ਸੁਖਬੀਰ ਬਾਦਲ, ਉਹ ਸਿਫਾਰਿਸ਼ਾਂ ਲਾਗੂ ਕਰਨ ਤੱਕ ਕਿਉਂ ਨਹੀਂ ਮੰਨ ਰਹੇ?
ਅਸਲ ਮਾਇਨੇ ਵਿੱਚ ਇਹੀ ਤਾਂ ਵੱਡੀ ਗੱਲ ਤਾਂ ਇਹੀ ਹੈ ਵੀ ਮੰਨ ਨਹੀਂ ਰਹੇ। ਮਨਾਉਣ ਦਾ ਅਸੀਂ ਯਤਨ ਕੀਤਾ। ਵੈਸੇ ਜਦੋਂ ਦਿਖਦਾ ਹੋਵੇ ਕਿਹੜੇ ਕੋਈ ਲੁੱਕ ਛੁਪ ਵਾਲੀ ਗੱਲ ਆ, ਇਹ ਤਾਂ ਜੱਗ ਜ਼ਾਹਰ ਆ। ਮਤਲਬ jhunda committee ਦੀ report ਭਾਵੇਂ ਆਫੀਸ਼ੀਅਲੀ ਨਹੀਂ ਅਨਾਉਂਸ ਕੀਤੀ, ਪਰ ਦੁਨੀਆ ਨੂੰ ਪਤਾ, ਸਾਰੀ ਗੱਲ ਬਾਹਰ ਆ ਗਈ। ਬਲਕਿ ਜਦੋਂ ਇਸ ਤਰ੍ਹਾਂ ਦੀ ਬਾਹਰ ਆ ਗਈ ਤਾਂ ਉਹਨਾਂ ਨੂੰ ਆਪਣੇ ਆਪ ਹੀ ਐਲਾਨ ਕਰ ਦੇਣਾ ਚਾਹੀਦਾ ਸੀ ਵੀ ਜੇ ਲੋਕ ਇਹ ਚਾਹੁੰਦੇ ਨੇ, ਜੇ ਸਾਡੀ ਪਾਰਟੀ ਵੱਲੋਂ ਉਹਨਾਂ ਵੱਲੋਂ ਬਣਾਈ ਕਮੇਟੀ ਦੀ ਜੇ ਸਿਫਾਰਸ਼ ਆ, Sukhbir Singh Badal ਉਹਨਾਂ ਨੇ ਆਪ ਕਮੇਟੀ ਬਣਾਈ ਅਤੇ ਉਸ ਕਮੇਟੀ ਦੀ ਸਿਫਾਰਸ਼ ਆ, ਅਤੇ ਫਿਰ ਤਾਂ ਉਹਨਾਂ ਨੂੰ ਪ੍ਰਵਾਨ ਕਰ ਲੈਣੀ ਚਾਹੀਦੀ ਹੈ।
ਨਹੀਂ, ਪਰ ਜਿਸ ਰਫ਼ਤਾਰ ਤੇ ਜਿਸ ਜੀ ਜੀ
ਅਤੇ ਸਿਫਾਰਸ਼ ਵੀ ਐ ਨਹੀਂ ਘਰ ਬੈਠੇ ਬਣਾਈ, ਸਾਰੇ ਪੰਜਾਬ ਦਾ ਰਾਊਂਡ ਲਾ ਕੇ ਬਣਾਈ ਆ, ਅਸੈਸਮੈਂਟ ਕਰਕੇ ਆਫੀਸ਼ੀਅਲ।
ਅਫੀਸ਼ੀਅਲ ਰਿਕਾਰਡ ਆ, ਲੋਕਾਂ ਦੇ ਨੰਬਰ ਤੱਕ, ਨਾਮ ਤੱਕ ਲਿਖੇ ਹੋਏ ਆ।
ਹਾਂ, ਬਸ ਫਿਰ ਤਾਂ ਉਹਨਾਂ ਨੂੰ ਪ੍ਰਵਾਨ ਕਰ ਲੈਣੀ ਚਾਹੀਦੀ ਆ। ਆਹੀ ਸਮੱਸਿਆ ਦਾ ਕਾਰਨ।
ਚੰਦੂਮਾਜਰਾ ਸਾਹਿਬ, ਤੁਸੀਂ ਕਿਹਾ ਕਿ Akali Dal ਅਰਸ਼ ਤੋਂ ਫਰਸ਼ ਤੇ ਆ ਗਿਆ, ਪਰ ਜਿਹੜੇ ਹਿਸਾਬ ਨਾਲ Akali Dal ਦਾ ਡਾਊਨਫਾਲ ਚੱਲ ਰਿਹਾ, ਤੁਹਾਨੂੰ ਨਹੀਂ ਲੱਗਦਾ ਇਹ ਫਰਸ਼ ਤੇ ਵੀ ਨਹੀਂ ਰਹਿਣਾ ਤਾਂ ਧਰਤੀ 'ਚ ਚੱਲ ਜੂਗਾ?
ਇਹ ਧਰਤੀ ਜਾਣ ਵਾਲੀ ਗੱਲ ਹੋ ਗਈ। ਹੁਣ 732 ਵੋਟਾਂ ਮਿਲਣੀਆਂ, ਧਰਤੀ ਜਾਣ ਵਾਲੀ ਗੱਲ ਆ।
ਹੂੰ
ਇਹ ਤੋਂ ਵੱਡੀ ਫਿਰ ਹੋਰ ਨਿਸ਼ਾਨੀ ਕੀ ਹੋ ਸਕਦੀ ਆ ਵੀ 104 ਸਾਲ ਪੁਰਾਣੀ ਪਾਰਟੀ ਹੋਵੇ ਅਤੇ ਔਰ ਦੂਜੇ ਪਾਸੇ BSP ਦਾ ਆਪਣਾ ਆਧਾਰ ਆ।
ਹੂੰ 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 ਹੂੰ
BSP ਜਦੋਂ ਇਕੱਲੀ ਲੜੀ ਜਲੰਧਰ ਵੈਸਟ ਤੋਂ, ਉਦੋਂ 1960 ਵੋਟਾਂ ਲੈ ਗਈ, ਅਤੇ ਹੁਣ Sukhbir Singh Badal ਦੀ ਸਪੋਰਟ ਦੇ ਨਾਲ 1960 ਤੋਂ ਘੱਟ ਕੇ 732 ਰਹਿ ਗਈਆਂ, ਅਤੇ ਫਿਰ ਧਰਤੀ ਦੇ ਹੇਠਾਂ ਜਾਣ ਵਾਲੀ ਗੱਲ ਹੋ ਗਈ।
ਹੂੰ ਹੂੰ ਪਰ ਤੁਸੀਂ ਕਹਿੰਦੇ ਹੋ ਕਿ ਸੁਖਬੀਰ ਬਾਦਲ ਨੇ ਬਸਪਾ ਦਾ ਵੀ ਬੇੜਾ ਬਿਠਾਤਾ?
ਉਹਨਾਂ ਲਈ ਵੀ ਮਾੜੇ ਸਿੱਧ ਹੋਏ ਆ।
ਮੈਂ ਨਹੀਂ ਕਹਿੰਦਾ, ਬਸਪਾ ਵਾਲੇ ਕਹਿ ਰਹੇ ਨੇ ਤਾਂ ਵੀ ਸਾਡਾ ਤਾਂ ਨੁਕਸਾਨ ਇਹਨਾਂ ਨੇ ਕਰਤਾ। ਦੇਖੋ ਨਾ ਕਿੱਡੀ ਹਾਲਤ ਆ, ਕਿੱਡੀ ਤਰਾਸਦੀ ਆ। ਪਹਿਲੀ ਗੱਲ ਤਾਂ BSP ਨੇ ਕਿਹਾ ਵੀ ਅਸੀਂ ਇਹਨਾਂ ਦੀ ਸਪੋਰਟ ਹੀ ਨਹੀਂ ਸੀ ਮੰਗੀ, ਇਹਨਾਂ ਨੇ ਐਵੇਂ ਦੇਤੀ ਬਿਨਾਂ ਮੰਗੇ ਹੀ।
ਜੀ
ਦੇਖੋ ਕੀ ਹਾਲਤ ਬਣਾਈ ਸਾਡੀ ਪਾਰਟੀ ਦੀ। ਵੀ ਪਹਿਲੀ ਗੱਲ ਤਾਂ ਆਪਣਾ ਚੋਣ ਨਿਸ਼ਾਨ ਦੇ ਕੇ ਮਤਲਬ ਕਿਸੇ ਉਮੀਦਵਾਰ ਨੂੰ ਵਿੱਚੋਂ ਛੱਡ ਕੇ ਭੱਜ ਜਾਣਾ, ਉਹ ਵੀ ਵਿਧਵਾ ਹੋਵੇ, ਔਰਤ ਹੋਵੇ, ਗਰੀਬ ਹੋਵੇ, ਕੁਰਬਾਨੀ ਵਾਲੇ ਪਰਿਵਾਰ ਦੀ ਔਰਤ ਹੋਵੇ, ਮਤਲਬ ਇਹ ਤਾਂ ਕਦੇ ਦੇਖਿਆ ਹੀ ਨਹੀਂ ਹੋਣਾ ਤੁਸੀਂ, ਕਿਸੇ ਦੂਜੇ ਦੀ ਸਪੋਰਟ ਕਰਨ ਲੱਗ ਜਾਓ, ਇਹਦਾ ਮਤਲਬ ਆਪਣੀ ਪਾਰਟੀ ਦੇ ਵਿਰੁੱਧ ਬਗਾਵਤ ਕਰਤੀ।
ਜੀ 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 ਹੂੰ
ਅਤੇ ਦੂਜੀ ਗੱਲ ਇਹ ਆ ਵੀ ਫਿਰ ਜਿਹੜੀ ਪਾਰਟੀ ਸਪੋਰਟ ਕਰਦੇ ਆ ਉਹਦੇ ਲੀਡਰ ਕਹਿੰਦੇ ਵੀ ਅਸੀਂ ਤਾਂ ਸਪੋਰਟ ਹੀ ਨਹੀਂ ਮੰਗੀ, ਆਪੇ ਦੇਤੀ। ਅਤੇ ਫਿਰ ਜਿਸ ਦਿਨ ਬਸਪਾ ਦਾ ਹਾਲ ਇਹ ਹੋਇਆ, 1960 ਤੋਂ 732 'ਤੇ ਰਹਿ ਗਏ, ਉਦੋਂ ਉਹਨਾਂ ਦੇ ਲੀਡਰਾਂ ਨੇ ਕਿਹਾ ਵੀ ਸਾਡਾ ਤਾਂ ਨੁਕਸਾਨ ਇਹਨਾਂ ਕਰਕੇ ਹੋ ਗਿਆ।
ਜੀ।
ਇਹ ਤੋਂ ਮਾੜੀ ਗੱਲ ਫਿਰ ਕੀ ਹੋ ਸਕਦੀ ਹੈ?
ਚੰਦੂਮਾਜਰਾ ਸਾਹਿਬ, ਤੁਹਾਨੂੰ ਇਸ ਗੱਲ ਦੇ ਅਫਸੋਸ ਹੈਗਾ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪ੍ਰਧਾਨ ਇੱਕ ਹਲਕੇ ਤੱਕ ਸੀਮਤ ਰਹਿ ਜਾਂਦਾ, ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਬਹੁਤ ਸਾਰੇ ਅਕਾਲੀ ਲੀਡਰ ਕਹਿੰਦੇ ਨੇ ਸੁਖਬੀਰ ਸਿੰਘ ਬਾਦਲ ਬਠਿੰਡੇ ਤੱਕ ਰਹਿ ਜਾਂਦੇ ਨੇ, ਤੁਹਾਨੂੰ ਇਸ ਗੱਲ ਦਾ ਅਫਸੋਸ ਹੈਗਾ ਕਿ ਤੁਹਾਡੀ ਸੀਟ ਤੇ ਵੀ ਇਸ ਚੀਜ਼ ਦਾ ਫਰਕ ਪਿਆ?
ਕੁਦਰਤੀ ਨਹੀਂ, ਮੇਰੀ ਇਕੱਲੇ ਤੇ ਨਹੀਂ, ਬਾਕੀ ਸੀਟਾਂ 'ਤੇ ਵੀ ਇਸੇ ਗੱਲ ਦਾ ਅਸਰ ਪੈਂਦਾ।
ਹੂੰ
ਸਾਰਾ ਧਿਆਨ, ਸਾਰੇ ਫੰਡਸ, ਸਾਰਾ ਪਾਰਟੀ ਇੱਕ ਸੀਟ 'ਤੇ ਝੋਕ ਦਿੰਦੇ ਆ, ਬਾਕੀ ਤਾਂ ਬਿਲਕੁਲ ਆਪਣੇ ਤਰਸ 'ਤੇ ਛੱਡ ਦਿੰਦੇ ਆ।
ਹੂੰ
ਸੋ ਇਸ ਕਰਕੇ ਤਾਂ ਨੁਕਸਾਨ ਹੋ ਰਿਹਾ ਪਾਰਟੀ ਦਾ। ਸੋ ਇਹੀ ਗੱਲਾਂ ਅਸੀਂ ਕਹਿ ਰਹੇ ਹਾਂ ਵੀ ਪਾਰਟੀ ਨੂੰ ਜੇ ਤੁਸੀਂ ਓਵਰਆਲ ਪਾਰਟੀ ਦੇ ਤੌਰ 'ਤੇ ਨਹੀਂ ਸਮਝੋਗੇ, ਵੀ ਇੱਕ ਕੰਪਨੀ ਦੇ ਤੌਰ 'ਤੇ ਚਲਾਉਂਗੇ, ਫਿਰ ਪਾਰਟੀ ਦਾ ਹਾਲ ਇਹੀ ਹੋਊਗਾ ਜੋ ਹੋ ਰਿਹਾ।
ਹੂੰ ਜੀ। ਪਰ ਚੰਦੂਮਾਜਰਾ ਸਾਹਿਬ ਨਾਲ ਹੀ ਗੱਲ ਹੋਈ ਵੀ ਕਹਿੰਦੇ ਨੇ ਕਿ ਚੰਦੂਮਾਜਰਾ ਸਾਹਿਬ ਆਪਣੇ ਪਿੰਡ ਦੇ ਵਿੱਚ ਉਹਨਾਂ ਦੀ ਜੋ ਪਾਰਟੀ ਹਾਰਦੀ ਹੈ, ਜਿੱਥੇ ਉਹ ਦੋ ਫੇਸ ਰਹਿੰਦੇ ਨੇ, ਉੱਥੋਂ ਪਾਰਟੀ ਹਾਰ ਜਾਂਦੀ ਹੈ, ਉੱਥੋਂ ਨਹੀਂ ਉਹਨਾਂ ਦੀ ਵੋਟ, ਨਾ ਮਾਤਰ ਵੋਟ ਉਹਨਾਂ ਨੂੰ ਉੱਥੋਂ ਪੈਂਦੀ ਹੈ।
ਦੇਖੋ ਗੱਲ ਇਹ ਆ, ਇਕੱਲਾ ਮੇਰਾ ਥੋੜ੍ਹਾ, ਇਹ ਤਾਂ ਸਾਰੇ ਹੀ ਹਾਰੇ ਆ, ਆਪਣੇ ਆਪਣੇ ਪਿੰਡਾਂ ਤੋਂ ਹਾਰੇ ਆ, ਆਪਣੇ ਆਪਣੇ ਇਲਾਕਿਆਂ ਤੋਂ ਹਾਰੇ ਆ।
ਹੂੰ
10 ਕੈਂਡੀਡੇਟ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਇਹ ਸਾਰਾ ਕੁਝ ਪਾਰਟੀ ਦੀ ਇਸ ਮਾੜੀ ਹਾਲਤ ਦਾ ਹੀ ਕਾਰਨ ਆ।
ਤੁਸੀਂ ਜਲੰਧਰ ਇਲੈਕਸ਼ਨ ਦੀ ਗੱਲ ਕੀਤੀ ਸੀ, ਉਹਨਾਂ ਨੇ ਤੇ ਇਹ ਕਹਿ ਕੇ ਕੈਂਡੀਡੇਟ ਤੋਂ ਕਿਨਾਰਾ ਕਰ ਲਿਆ ਸੀ, ਕਹਿੰਦੇ ਉਹ ਬਾਗੀ ਧੜੇ ਦਾ ਕੈਂਡੀਡੇਟ ਆ, ਕਹਿੰਦੇ ਬੀਬੀ ਜਗੀਰ ਕੌਰ ਤੇ ਵਡਾਲਾ ਦਾ ਕੈਂਡੀਡੇਟ ਆ ਉਹ।
ਨਹੀਂ, ਕਿਨਾਰਾ ਕਰਨਾ ਇਹ ਕੋਈ ਚੋਣ ਨਿਸ਼ਾਨ ਕਿਹਨੇ ਦਿਆ ਸੀ? ਚੋਣ ਨਿਸ਼ਾਨ ਤਾਂ ਸੁਖਬੀਰ ਸਿੰਘ ਬਾਦਲ ਨੇ ਦਿੱਤਾ ਸੀ। ਇੰਨੀ ਸ਼ਰਮ ਕਰ ਲੈਂਦੇ, ਇੰਨਾ ਹੀ ਮਹਿਸੂਸ ਕਰ ਲੈਂਦੇ ਵੀ ਸਾਡੀ ਪਾਰਟੀ ਦਾ ਚੋਣ ਨਿਸ਼ਾਨ ਆ, ਵੀ ਅਸੀਂ ਮਤਲਬ ਇਹਦੀ ਇੱਜ਼ਤ ਰੱਖਣੀ ਆ। ਅਤੇ ਫਿਰ ਜਿਹਦੀ ਮਦਦ ਕੀਤੀ ਆ ਉਹਦਾ ਕੀ ਸਵਾਰਥ ਆ?
ਹੂੰ
ਉਹ ਕਹਿੰਦੇ ਸਾਡਾ ਨੁਕਸਾਨ ਕਰਤਾ ਸਗੋਂ।
ਹੂੰ ਅੱਛਾ, ਮੈਂ
ਅੱਛਾ, ਇਹ ਵੀ ਗੱਲ ਆ, ਹੁਣ ਬੀਬੀ ਸਾਡੇ ਆਈ ਸੁਰਜੀਤ ਕੌਰ 1260 ਲੈ ਗਈ, ਹੁਣ ਸ਼ਾਇਦ ਜੇ ਕਰਦੇ ਸ਼ਾਇਦ ਹੋਰ ਘੱਟ ਜਾਂਦੀ
ਜੀ ਮਤਲਬ ਤੁਹਾਨੂੰ ਇਸ ਗੱਲ ਦੇ ਜੀ।
ਲੱਗਦਾ। ਹਾਂ,
ਚੰਦੂਮਾਜਰਾ ਸਾਹਿਬ, ਵਡਾਲਾ ਸਾਹਿਬ ਇਹ ਗੱਲ ਕਹਿੰਦੇ ਨੇ, ਕਹਿੰਦੇ ਵੀ ਸੁਖਬੀਰ ਬਾਦਲ ਅਕਾਲ ਤਖਤ ਸਾਹਿਬ ਵੱਲ ਮੂੰਹ ਕਰਕੇ ਰਾਜੀ ਨਹੀਂ ਹੈਗੇ, ਕਹਿੰਦੇ ਉੱਥੇ ਜਾ ਕੇ ਮੁਆਫੀ ਮੰਗਣੀ ਤਾਂ ਦੂਰ ਦੀ ਗੱਲ, ਕਹਿੰਦੇ ਸਾਨੂੰ 2 ਸਾਲ ਹੋ ਗਏ ਕਹਿੰਦਿਆਂ ਨੂੰ ਮੀਟਿੰਗਸ ਦੇ ਵਿੱਚ, ਇਹ ਗੱਲਾਂ ਹੋਈਆਂ ਨੇ?
ਬਹੁਤ ਵਾਰੀ ਹੋਈਆਂ, ਅਨੇਕਾਂ ਵਾਰੀ ਹੋਈਆਂ।
ਹੂੰ
ਅਤੇ ਹੁਣ ਜਿਵੇਂ ਅਸੀਂ ਜਾ ਕੇ ਉੱਥੇ ਕੀਤਾ, ਹੁਣ ਜਥੇਦਾਰ ਸਾਹਿਬਾਨਾਂ ਨੇ ਉਹਨਾਂ ਨੂੰ ਸੰਮਨ ਕੀਤਾ, ਤਲਬ ਕੀਤਾ, ਹੁਣ ਤਾਂ ਮਜਬੂਰੀ ਬਾਅਦ ਜਾਣਗੇ, ਜੇ ਆਪਣੇ ਆਪ ਜਾਂਦੇ ਤਾਂ ਹੋਰ ਚੰਗੀ ਗੱਲ ਸੀ।
ਜੀ। ਨਹੀਂ, ਫਿਰ ਇਹ ਚੀਜ਼ਾਂ ਦਾ ਜਦੋਂ jhunda committee ਦੀ report ਇਹ ਆ ਜਾਂਦੀ ਆ, ਇਹ ਤੇ ਫਿਰ ਉਹਦੀਆਂ ਹੋ ਜਾਣੀਆਂ ਚਾਹੀਦੀਆਂ ਚੀਜ਼ਾਂ ਮਿਡ 2022,
ਹੋ ਜਾਣੀਆਂ ਚਾਹੀਦੀਆਂ, ਇਹ ਹੋ ਜਾਣੀਆਂ ਚਾਹੀਦੀਆਂ ਜੇ ਕਰ ਲੈਂਦੇ।
2 ਸਾਲ ਪਹਿਲਾਂ
ਜੇ 2 ਸਾਲ ਪਹਿਲਾਂ ਹੋ ਜਾਂਦੀਆਂ ਤਾਂ ਅੱਜ ਆਹ ਦਿਨ ਨਾ ਦੇਖਣੇ ਪੈਂਦੇ, ਠੀਕ ਹੈ ਨਾ ਜੀ।
ਜੀ।
ਜੇ ਨਹੀਂ ਹੋਈਆਂ ਤਾਂ ਇਹ ਦਿਨ ਦੇਖਣੇ ਪਏ।
ਨਹੀਂ, ਮੀਟਿੰਗ ਦੇ ਵਿੱਚ ਕਿਸੇ 'ਚ ਇਹ ਹੋਇਆ ਸੀ ਕਿ ਸਾਰਿਆਂ ਨੇ ਹੱਥ ਖੜੇ ਕੀਤੇ ਕਿ ਹਾਂ ਅਕਾਲ ਤਖਤ ਸਾਹਿਬ ਜਾਵਾਂਗੇ, ਅਕਾਲ ਤਖਤ ਸਾਹਿਬ ਜਾਵਾਂਗੇ, ਇਹ ਹੋਇਆ ਸੀ? ਸੁਖਬੀਰ ਬਾਦਲ ਵੀ ਮੰਨੇ ਸੀ ਕਿ ਹਾਂ ਜਾਵਾਂਗੇ। ਵਡਾਲਾ ਸਾਹਿਬ ਕਹਿੰਦੇ ਬਾਅਦ ਦੇ ਵਿੱਚ ਮੁੱਕਰ ਕੇ, ਪਤਾ ਨਹੀਂ ਕਿਉਂ ਉਹਨਾਂ ਦੇ ਪੈਰ ਉਧਰ ਨੂੰ ਅੰਮ੍ਰਿਤਸਰ ਵੱਲ ਨੂੰ ਤੁਰਦੇ ਹੀ ਨਹੀਂ।
ਨਹੀਂ, ਕਈ ਵਾਰ ਹੋਇਆ, ਇੱਕ ਵਾਰੀ ਥੋੜ੍ਹਾ, ਕਈ ਵਾਰ ਰਾਏ ਲੀਡਰਾਂ ਨੇ, ਵਰਕਰਾਂ ਨੇ ਦਿੱਤੀ ਆ, ਤੇ ਨਾਲੇ jhunda committee ਨੇ ਰਿਕਮੈਂਡ ਕੀਤਾ। ਗੱਲ ਤਾਂ ਇਹ ਆ, ਤਾਂ ਪਾੜਾ ਤਾਂ ਇੱਥੋਂ ਹੀ ਪਿਆ ਨਾ ਵੀ ਆਪਣੀ ਬਣਾਈ ਕਮੇਟੀ ਹੋਵੇ, ਉਹਦੀਆਂ ਸਿਫਾਰਸ਼ਾਂ ਆ ਗਈਆਂ ਹੋਣ ਸਾਹਮਣੇ, ਜਾ ਕੇ ਜ਼ਾਹਰ ਹੋ ਗਈਆਂ ਹੋਣ, ਫੇਰ ਤਾਂ ਪ੍ਰਵਾਨ ਕਰ ਲੈਣੀ ਚਾਹੀਦੀ ਸੀ।
ਫਿਰ ਝੁੰਦਾ ਸਾਹਿਬ ਕਿਉਂ ਚੁੱਪ ਨੇ? ਝੁੰਦਾ ਸਾਹਿਬ ਕਿਉਂ ਨਹੀਂ ਬੋਲ ਰਹੇ?
ਇਹ ਤਾਂ ਉਹਨਾਂ ਤੇ ਡਿਪੈਂਡ ਕਰਦਾ ਕਿਉਂ ਨਹੀਂ ਬੋਲ ਰਹੇ।
ਝੁੰਦਾ ਸਾਹਿਬ ਕਿਉਂ ਨਹੀਂ ਕਹਿ ਰਹੇ?
ਤਾਂ ਨਹੀਂ, ਮੇਰੀ ਵੈਸੇ ਤਾਂ ਗੱਲ ਹੁੰਦੀ ਰਹਿੰਦੀ ਹੈ, ਪਰ ਹੁਣ ਇਹਨਾਂ ਦਿਨਾਂ 'ਚ ਨਹੀਂ ਕਦੇ ਹੋਈ, ਸੱਚੀ ਗੱਲ ਇਹ ਆ।
ਤੁਸੀਂ ਅਪਰੋਚ ਕਰ ਰਹੇ ਹੋ ਉਹਨਾਂ ਨੂੰ?
ਪਹਿਲਾਂ ਹੁੰਦੀ ਸੀ, ਅੰਦਰੋਂ ਤਾਂ ਉਹ ਚਾਹੁੰਦੇ ਸੀ, ਪਰ ਬਾਹਰ ਬੰਦਾ ਨਹੀਂ ਕਹਿ ਸਕਦਾ, ਵੱਖਰੀ ਗੱਲ ਆ।
ਜੀ ਜੀ। ਹੁਣ ਇਹ
ਕਿਉਂਕਿ ਕਮੇਟੀ ਉਹਨਾਂ ਦੀ ਪ੍ਰਧਾਨਗੀ ਹੇਠਾਂ ਬਣੀ ਸੀ, ਰਿਕਮੈਂਡ ਉਹਨਾਂ ਨੇ ਕਰੇ ਆ, ਤੇ ਕੁਦਰਤੀ ਤੌਰ 'ਤੇ ਚਾਹੁੰਦੇ ਤਾਂ ਸੀ ਉਹ।
ਬਿਲਕੁਲ, ਕਿਉਂਕਿ ਇਸ ਵੇਲੇ ਕੋਈ ਅਥਾਰਟੀ ਹੈਗੇ ਨੇ, ਉਹ ਲਾਗੂ ਕਰਵਾ ਸਕਦੇ ਨੇ। ਤਾਂ ਤੁਹਾਨੂੰ ਲੱਗਦਾ ਕਿ ਹੁਣ ਇੱਕ ਨਵਾਂ shiromani akali dal ਹੋਣ ਚ ਆਏਗਾ? ਕਿਉਂਕਿ ਪਹਿਲਾਂ ਵੀ ਆਉਂਦੇ ਰਹੇ ਹੈਗੇ, ਤੁਸੀਂ shiromani akali ਦਲ ਲੌਂਗੋਵਾਲ ਦੀ ਪ੍ਰਧਾਨਗੀ ਤੁਸੀਂ ਕੀਤੀ ਹੈ।
ਦੇਖੋ, ਅਸੀਂ ਨਹੀਂ, ਸਾਡੀ ਤਾਂ ਕੋਸ਼ਿਸ਼ ਇਹੀ ਹੋਏਗੀ ਕਿ ਇਸੇ Akali Dal ਨੂੰ ਸੁਧਾਰਿਆ ਜਾਵੇ, ਇਸੇ Akali Dal ਨੂੰ ਪੁਰਾਤਨ ਰਵਾਇਤਾਂ 'ਤੇ ਲਿਆਂਦਾ ਜਾਵੇ, ਇਸੇ Akali Dal ਦੀਆਂ ਜਿਹੜੀਆਂ ਕਮੀਆਂ ਖਾਮੀਆਂ ਨੇ ਉਹਨਾਂ ਦੂਰ ਕੀਤਾ ਜਾਵੇ। ਅਸੀਂ ਹੁਣ ਵੀ ਆਸ ਕਰਦੇ ਹਾਂ ਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਇੱਕ ਇਤਿਹਾਸਕ ਰੋਲ ਨਿਭਾਉਣਗੇ ਤੇ ਇਹ ਜਿਹੜੀ ਜਥੇਬੰਦੀ ਆ ਇਹਨੂੰ ਖਿੰਡਾਉਣ ਤੋਂ, ਖਿੰਡਣ ਤੋਂ, ਟੁੱਟਣ ਤੋਂ ਬਚਾਉਣਗੇ।
ਬੀਤੇ ਦਿਨੀ ਜਦੋਂ ਵਡਾਲਾ ਸਾਹਿਬ ਦਾ ਨਾਮ ਅਨਾਉਂਸ ਹੁੰਦਾ, ਤੁਹਾਡੇ ਤੇ ਉਸ ਮੀਟਿੰਗ ਦੇ ਵਿੱਚ ਇੱਕ ਗੱਲ ਸਾਹਮਣੇ ਆਉਂਦੀ ਆ, ਦੂਜਾ ਧੜਾ ਆਖ ਰਿਹਾ ਕਿ prem singh chandumajra ਤੇ ਸਿਕੰਦਰ ਸਿੰਘ ਮਲੂਕਾ ਇਸ ਗੱਲ ਤੋਂ ਖੁਸ਼ ਨਹੀਂ ਸੀਗੇ ਕਿ ਵਡਾਲਾ ਨੂੰ ਕਨਵੀਨਰ ਕਿਉਂ ਲਾਇਆ ਗਿਆ। ਕਹਿੰਦੇ ਉਹ ਉਹਨਾਂ ਦੀ ਪੀਸੀ ਤੋਂ ਪਹਿਲਾਂ ਹੀ ਉੱਠ ਕੇ ਭੱਜ ਗਏ।
ਵਡਾਲਾ ਸਾਹਿਬ ਦਾ ਤਾਂ ਨਾਂ ਹੀ ਮੈਂ ਪੇਸ਼ ਕੀਤਾ। ਇਹ ਜਿਹੜੀਆਂ ਗਲਤ ਫਹਿਮੀਆਂ, ਇਹ ਜਿਹੜੇ ਖੁਆਬ ਲੈਂਦੇ ਆ ਵੀ ਨਾਰਾਜ਼ ਹੋ ਗਏ, ਮੈਂ ਤਾਂ ਨਾ ਪੁੱਟ ਕੀਤਾ। ਮੈਂ ਤਾਂ ਕਿਸੇ ਸਮਾਗਮ 'ਤੇ ਜਾਣਾ ਸੀ, ਮੈਂ ਵਡਾਲਾ ਸਾਹਿਬ ਦੀ ਡਿਊਟੀ ਮੈਂ ਹੀ ਲਾ ਕੇ ਗਿਆ ਵੀ ਤੁਸੀਂ ਪ੍ਰੈਸ ਤੁਸੀਂ ਕਰ ਲਿਓ।
ਜੀ
ਸਾਡੇ ਬੱਚਿਆਂ ਦਾ ਪ੍ਰੋਗਰਾਮ ਸੀ, ਮੈਂ ਆਏ ਹੋਏ USA ਤੋਂ, ਅਤੇ ਵੀ ਮੈਂ ਜਾਣਾ, ਮੈਂ ਤਾਂ ਲਾ ਕੇ ਆਇਆ, ਅਤੇ ਨਾ ਹੀ ਤਾਂ ਵਡਾਲਾ ਸਾਹਿਬ ਦਾ ਮੈਂ ਪੁੱਟ ਕੀਤਾ।
ਜੀ।
ਅਤੇ ਫਿਰ ਮੇਰੇ ਕੋਲ ਇੱਥੇ ਘਰੇ ਮੇਰਾ ਖਿਆਲ ਆ ਜਦੋਂ ਸਮਾਗਮ ਤੋਂ ਮੈਂ ਵਿਹਲਾ ਹੋ ਗਿਆ ਦੂਜੇ ਤੋਂ, ਫਿਰ ਘਰੇ ਆ ਕੇ ਗਏ, ਮੈਂ ਸਨਮਾਨ ਕੀਤਾ। ਕਿ ਮੈਂ ਕਿਉਂ ਵਿਰੋਧ ਕਰ, ਮੈਂ ਤਾਂ ਨਾ ਪੁੱਟ ਕਰਨ ਵਾਲਾ, ਅਤੇ ਮੈਂ ਵਿਰੋਧ ਕਿਹਦਾ ਕਰਨਾ ਸੀ?
ਤੁਸੀਂ ਨਹੀਂ ਸੀ ਪ੍ਰਧਾਨਗੀ, ਤੁਹਾਡੀ ਨਹੀਂ ਸੀ ਇੱਛਾ ਲੀਡ ਕਰਨ ਦੀ? ਕਿਉਂਕਿ ਤੁਸੀਂ ਹੁਣ ਤੱਕ ਇਹ ਮੰਨਿਆ ਜਾ ਕਿ ਸਾਰੇ ਧੜੇ ਨੂੰ ਹੁਣ ਤੱਕ ਤੁਸੀਂ ਲੀਡ ਕਰਦੇ ਆਏ ਹੋ।
ਨਹੀਂ ਨਹੀਂ, ਲੀਡ ਦੀ ਗੱਲ ਨਹੀਂ ਸੀ, ਸਾਰੇ ਬਰਾਬਰ ਸੀ। ਮਤਲਬ ਅਸੀਂ ਅਸਲੀ ਗੱਲ ਤਾਂ ਇਹ ਵੀ ਅਸੀਂ ਚਾਹੁੰਦੇ ਹਾਂ ਕਿ ਨਵੀਂ ਜਨਰੇਸ਼ਨ ਨੂੰ, ਨਵੇਂ ਯੰਗਸਟਰ ਨੂੰ ਮੌਕਾ ਦਿੱਤਾ ਜਾਵੇ। ਸਹੀ ਗੱਲ ਤਾਂ ਇਹ ਆ, ਅਸੀਂ ਪੂਰੀ ਸੇਧ ਦਿੰਦੇ ਰਹਾਂਗੇ, ਨਾਲ ਪੂਰੀ ਥਾਪਣਾ ਹੋਏਗੀ, ਪਰ ਅਸੀਂ ਚਾਹੁੰਦੇ ਹਾਂ ਯੰਗ ਜਿਹੜੇ ਨੌਜਵਾਨ ਆ ਇਹਨਾਂ ਨੂੰ ਮੌਕਾ ਦਈਏ।
ਜੀ।
ਮੈਂ ਆਖਰੀ ਸਵਾਲ, ਹੁਣ ਬਹੁਤ ਗੱਲ ਚੱਲਦੀ ਹੈ ਕਿ ਸੁਖਬੀਰ ਬਾਦਲ ਝੋਲੀ ਚੁੱਕਾਂ ਦੇ ਪਿੱਛੇ ਲੱਗਦੇ ਨੇ ਜਾਂ ਡਾਈਟ ਕੋਕ ਵਾਲਿਆਂ ਦੇ ਜਾਂ ਨਵੇਂ ਨੇ, ਉਹ ਕਿਹੜੇ ਨੇ? ਅੱਜ ਨਾਂ ਹੀ ਲੈ ਦਿਓ।
ਨਹੀਂ, ਚਲੋ ਇਹ ਤਾਂ ਸਭ ਨੂੰ ਪਤਾ, ਨਾਂ ਲੈਣ ਦੀ ਕੋਈ ਲੋੜ ਨਹੀਂ ਮੈਂ ਸਮਝਦਾ। ਤੇ ਪਰ ਇੱਕ ਤਾਂ ਜੱਗ ਜ਼ਾਹਰ ਆ ਵੀ ਜਿਹੜਾ ਆਲਾ ਦੁਆਲਾ ਸਾਰਾ, ਉਹ ਇਹ ਮੈਂ ਜ਼ਰੂਰ ਕਹਿ ਸਕਦਾ ਵੀ ਉਹਨਾਂ ਲੋਕਾਂ ਨਾਲ ਘਿਰਿਆ ਹੋਇਆ ਜਿਨ੍ਹਾਂ ਨੇ 5 ਮਿੰਟ ਕਿਤੇ ਥਾਣਾ ਜੇਲ੍ਹ ਨਹੀਂ ਕੱਟੀ ਕਿਸੇ ਅਕਾਲੀ ਮੋਰਚੇ 'ਚ, ਕਿਸੇ ਸੰਘਰਸ਼ 'ਚ।
ਸੋ ਇਹ ਸਨ prem singh chandumajra, ਜਿਹੜੇ ਬਾਗੀ ਧੜੇ ਨੂੰ ਹੁਣ ਤੱਕ ਲੀਡ ਕਰਦੇ ਆਏ ਨੇ ਤੇ ਜਿਨ੍ਹਾਂ ਨੇ ਕਿਹਾ ਕਿ ਜੇਕਰ ਸੁਖਬੀਰ ਸਿੰਘ ਬਾਦਲ ਪਿੱਛੇ ਨਹੀਂ ਹਟਦੇ ਤਾਂ shiromani akali dal ਇਸ ਤੋਂ ਵੀ ਜ਼ਿਆਦਾ ਗਿਰਾਵਟ ਵੱਲ ਜਾਏਗਾ ਤੇ ਜੇ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡ ਕੇ ਕਿਸੇ ਹੋਰ ਚਿਹਰੇ ਨੂੰ ਮੌਕਾ ਦਿੰਦੇ ਨੇ ਤਾਂ shiromani akali dal ਦੀ ਹੋਂਦ ਆ ਜਿਹੜੀ ਉਹ ਬਚੀ ਰਹੇਗੀ। ਤੁਸੀਂ akhar ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।